ਸਸੀਕਾਲ ਜੀ ਅੱਜ ਫੇਰ ਬੈਠੇ ਆ ਯੂਨੀਵਰਸਿਟੀ ਕਿਉਂ ਬੈਠੇ ਆ ਤੁਹਾਨੂੰ ਪਤਾ ਹੈ ਤਾਜ਼ੀ ਇਨਫੋਰਮੇਸ਼ਨ ਤੁਹਾਨੂੰ ਦੇ ਦਈਏ ਪਰ ਮੇਰੇ ਨਾਲ ਅਮਨ ਵੀ ਹੈ ਸੁਖ ਵੀ ਹੈ ਸਿੱਧੂ ਸਾਹਿਬ ਤੇ ਉਹਨੂੰ ਇੱਕ ਇੰਟਰੋਡਕਸ਼ਨ ਹੋਰ ਕਰਾਉਣੀ ਹੈ ਸਰਿਕਾ ਜੀ ਇਹ ਦੱਸਣਾ ਕੀ ਹੈ ਪਹਿਲਾਂ ਕਿ ਅੱਜ ਬਹੁਤ ਸਾਰੀਆਂ ਜਥੇਬੰਦੀਆਂ ਨੂੰ ਸੱਦਿਆ ਗਿਆ ਸੀ ਉਹਨਾਂ ਨੂੰ ਰਿਕਵੈਸਟ ਕੀਤੀ ਗਈ ਸੀ ਕਿ ਆਪ ਦਾ ਇੱਕ ਰਿਪਰੈਜ਼ੈਂਟੇਟਿਵ ਭੇਜੋ ਉਹਨਾਂ ਨਾਲ ਗੱਲ ਹੋਈ ਹੈ ਔਰ ਤੁਸੀਂ ਹਿਸਟੋਰੀਕ ਕੱਠ ਹੋਣ ਜਾ ਰਹੇ ਆ 10 ਤਰੀਕ ਨੂੰ ਆ ਯੂਨੀਵਰਸਿਟੀ ਸਾਰੀ ਭਰੀ ਹੋਈ ਨਜ਼ਰ ਆਉਗੀ ਤੇ ਬੰਦ ਵੀ ਕਿਉਂ ਇਸ ਲਈ ਇਸ ਯੂਨੀਵਰਸਿਟੀ ਦੇ ਹੱਕ ਕੋਈ ਜਾ ਰਹੇ ਨੇ ਪਹਿਲਾਂ ਮੈਂ ਬਹੁਤ ਕੋਸ਼ਿਸ਼ ਕਰ ਚੁੱਕਿਆ ਇੱਕ ਮੋਟੀ ਗੱਲ ਕਹਿ ਦੂਗਾ ਕਿ ਡੈਮੋਕਰੈਟਿਕ ਜਿਹੜੀ ਹੈਗੀ ਐ ਸਿਸਟਮ ਐ ਜਿ ਹਿਊਨਿਵਰਸਿਟੀ ਦਾ ਉਹਨੂੰ ਬਦਲ ਕੇ ਇੱਕ ਡਿਕਟੇਟਰਸ਼ਿਪ ਲਿਆਉਣਾ ਚਾਹੁੰਦੇ ਨੇ ਨੋਮੀਨੇਟਡ ਕਰਕੇ ਹੁੰਦੇ ਰਹੀ ਡਿਕਟੇਟਰਸ਼ਿਪ ਇਹਦੇ ਵਿੱਚ ਕੁਝ ਗੱਲਾਂ ਅਮਨ ਕੋਗੇ ਉਹ ਕਰੂਗੀ ਜਿਹੜੀਆਂ ਨਵੀਆਂ ਗੱਲਾਂ ਹੋਣਗੀਆਂ ਤੇ ਬਾਕੀ ਸਾਰੇ ਮੈਂ ਥੋੜਾ ਜਿਹਾ ਘੱਟ ਬੋਲੂਗਾ ਪਰ ਮੈਂ ਇੱਕ ਗੱਲ ਕਹਿ ਦਿਆਂ ਪਹਿਲੀ ਜਿੱਤ ਜਾਂ ਕਹਿ ਲਓ ਵੱਡੀ ਜਿੱਤ ਦੀ ਨਿਸ਼ਾਨੀ ਮਿਲ ਗਈ ਐ ਇਹਨਾਂ ਦਾ ਇੱਕ ਕੇਂਦਰੀ ਮੰਤਰੀ ਐ ਉਹ ਬੋਲ ਰਿਹਾ ਕਿ ਕੱਲ ਨੂੰ ਅਸੀਂ ਇਹ ਕਹਿਣ ਵਾਲਿਆਂ ਆਫੀਸ਼ੀਅਲ ਆਰਡਰ ਆ ਜਾਊਗਾ ਕਿ ਯੂਨੀਵਰਸਿਟੀ ਉਵੇਂ ਹੀ ਰੱਖੀ ਜਾਊਗੀ ਜਿਵੇਂ ਪਹਿਲਾਂ ਸੀ। ਉਹ ਬੰਦੇ ਆ ਰਹੇ ਵਧਿਆ ਫਿਰ ਚੇਂਜ ਕਰਨ ਦੀ ਕੋਸ਼ਿਸ਼ ਕਿਉਂ ਕਰਦੇ ਆਂ? ਵਾਰ-ਵਾਰ ਚੁੰਡੀਆਂ ਕਿਉਂ ਵੜਦੇ ਆਂ? ਜੇ ਟੈਸਟ ਕਰਦੇ ਹੋ ਤੇ ਰਿਐਕਟ ਕਰਦੇ ਆਂ ਜਾਂ ਨਹੀਂ ਕਰਦੇ ਆਂ? ਆਹੀ ਕੋਸ਼ਿਸ਼ ਹੈ। ਸਮਝ ਜੋ। ਬੰਦੇ ਬਣ ਜੋ ਨਹੀਂ ਤਾਂ ਮੈਂ ਇੱਕ ਗੱਲ ਇੱਥੋਂ ਵਾਲੇ ਮੁੱਖ ਮੰਤਰੀ ਨੂੰ ਵੀ ਆਣਾ ਹੁੰਦਾ ਤੇ ਬੜਿਆਂ ਨੂੰ ਹੋਰਾਂ ਨੂੰ ਵੀ। ਕਿ ਕਦੇ-ਕਦੇ ਉੱਪਰ ਵਾਲੇ ਦੀ ਕਿਰਪਾ ਨਾਲ ਤੇ ਲੋਕਾਂ ਦੀ ਮਿਹਰਬਾਨੀ ਨਾਲ ਮੌਕਾ ਮਿਲਦਾ ਹੁੰਦਾ ਹੈ। ਜਦੋਂ ਕੁਛ ਚੰਗਾ ਕਰ ਸਕੋ ਔਰ ਦੁਨੀਆ ਤੁਹਾਡੇ ਅਲਵੀਖਰੀ ਹੁੰਦੀ ਹੈ ਉਹਦਾ ਸਦਉਪਯੋਗ ਕਰ ਲੋ ਨਹੀਂ ਤਾਂ ਇਹੋ ਜੀ ਜਗ੍ਹਾ ਤੇ ਜਾਉਂਗੇ ਜਿੱਥੋਂ ਵਾਪਸ ਆਉਣਾ ਮੁਸ਼ਕਲ ਹੈ ਪੰਜਾਬ ਦੇ ਲੀਡਰਾਂ ਦੀ ਉਦਾਹਰਨ ਲੈ ਲੋ ਰੋਂਦੇ ਫਿਰਦੇ ਨੇ ਕੁਸ਼ਦਾ ਕੋਈ ਨਹੀਂ ਇਹ ਲੋਕ ਨੇ ਅਸੀਮ ਸ਼ਕਤੀ ਔਰ ਇਹ ਅਸੀਮ ਸ਼ਕਤੀ ਜਦੋਂ ਜਾਗ ਜਾਂਦੀ ਹੈ ਤਾਂ ਐ ਮਾਰਦੀ ਹੈ ਸਿੱਟ ਕੇ ਇਹਦੇ ਬਾਰੇ ਸੋਚ ਲਿਓ ਜੇ ਪਰ ਇਹ ਚਾਹੇ ਲੱਖ ਬਿਆਨ ਦੇਈ ਜਾਣ ਲੱਖਾਂ ਦੀਆਂ ਲਿਖਤਾਂ ਆਈ ਜਾਣ 10 ਤਰੀਕ ਦਾ ਕੱਟ ਹੋ ਰਿਹਾ ਹੈ ਔਰ ਇਤਿਹਾਸਕ ਕੱਟ ਹੋ ਰਿਹਾ ਹੈ ਔਰ ਤੁਸੀਂ ਸਾਰਿਆਂ ਨੇ ਉਹਦੇ ਚ ਹਿੱਸਾ ਲੈਣਾ ਹੈ ਕਿਉਂ ਲੈਣਾ ਉਹ ਮੈਂ ਆਪਾਂ ਅੱਜ ਵੀ ਇੱਕ ਦੋ ਗੱਲਾਂ ਕਰਾਂਗੇ ਸੋ ਪਲੀਜ਼ ਜਰਾ ਇੰਟਰਫੇਅਰ ਜ਼ਰੂਰ ਕਰਿਓ ਜੇ ਬੇਟਾ ਅਮਨ ਤੂੰ ਬੋਲ ਔਰ ਜਿਹਦਾ ਜਦੋਂ ਜੀ ਕਰੇ ਬੋਲ ਸਕਦਾ ਵਿੱਚ ਵਿੱਚ ਛੋਟੇ ਤੇ ਵੀ ਆਉਣੇ ਅਮਨ ਤੂੰ ਬੋਲੀ ਕਰ ਬੇਟਾ ਅ ਦੋਸਤੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਸੇ ਥਾਂ ਦੇ ਉੱਤੇ 22 ਚਾਂਸਲਰ ਦੇ ਬਾਹਰ ਜਿਹੜਾ ਚੌਕ ਬਣਿਆ ਹੋਇਆ ਜਿੱਦਾ ਵਿਦਿਆਰਥੀਆਂ ਨੇ ਨਾਮ ਹੀ ਧਰਨਾ ਪੁਆਇੰਟ ਦਿੱਤਾ ਸੀ ਉੱਥੇ ਉਸੇ ਥਾਂ ਤੇ ਜਿੱਥੇ ਇਹਨਾਂ ਨੇ ਐਫਿਡੇਵਿਟ ਸਾਈਨ ਕਰਵਾਇਆ ਸੀ ਵੀ ਇੱਥੇ ਕੋਈ ਧਰਨਾ ਨਹੀਂ ਲੱਗ ਸਕਦਾ ਤੁਹਾਨੂੰ ਇੱਕ ਥਾਂ ਦਿੱਤੀ ਐ ਇੱਕ ਖੂਂਜੇ ਦੇ ਵਿੱਚ ਉੱਥੇ ਹੀ ਬੈਠ ਕੇ ਪਿਛਲੇ ਕਈ ਦਿਨਾਂ ਤੋਂ ਦਿਨ ਰਾਤ ਦਾ ਇੱਕ ਮੋਰਚਾ ਚੱਲ ਰਿਹਾ ਜਦੀ ਕਮਾਂਡ ਇਥੋਂ ਦੀਆਂ ਵਿਦਿਆਰਥੀ ਜਥੇਬੰਦੀਆਂ ਦੇ ਹੱਥ ਦੇ ਵਿੱਚ ਹੈ ਉਹਨਾਂ ਨੇ ਹੰਬੜਾ ਮਾਰ ਕੇ ਇਸ ਯੂਨੀਵਰਸਿਟੀ ਨੂੰ ਜਿਹੜੀ ਸੈਨੇਟ ਹੈ ਜਿਹਨੂੰ ਇਹਨਾਂ ਨੇ ਪਿਛਲੇ ਸਾਲ ਤੋਂ ਚੋਣਾ ਕਰਵਾਉਣ ਲਈ ਮਨਾ ਕਰਤਾ ਸੀ ਤੇ ਹੁਣ ਨੋਟੀਫਿਕੇਸ਼ਨ ਕੱਢਤਾ ਵੀ ਅਸੀਂ ਸੈਨੇਟ ਨੂੰ ਹੀ ਭੰਗ ਕਰ ਰਹੇ ਆ ਸੈਨੇਟੋ ਬੋਡੀ ਜਿਹਦੇ ਬਾਰੇ ਇੱਥੇ ਤੁਹਾਨੂੰ ਵੀ ਪਤਾ ਹੈ ਵੀ ਇਹ ਇੱਥੇ ਇਲੈਕਟ ਹੋ ਕੇ ਬਹੁਤੇ ਨਾਮ ਬੰਦੇ ਜਿਹੜੇ ਨੇ ਉਹ ਚੁਣ ਕੇ ਆਉਂਦੇ ਨੇ ਨਾਮਜ਼ਦ ਹੋ ਕੇ ਨਹੀਂ ਕੇਂਦਰ ਸਰਕਾਰ ਦਾ ਇੱਕੋ ਇੱਕ ਉਹਦੇ ਵਿੱਚ ਸਮੱਸਿਆ ਹੈ ਉਹਨਾਂ ਦੇ ਰਾਹ ਦੇ ਵਿੱਚ ਰੂੜਾ ਸੈਨੇਟ ਇਸ ਕਰਕੇ ਆ ਕਿਉਂਕਿ ਉਹ ਆਪਣੇ ਫੈਸਲੇ ਨਹੀਂ ਲਾਗੂ ਕਰਵਾ ਸਕਦੇ ਪ੍ਰਧਾਨ ਮੰਤਰੀ ਉਹਨਾਂ ਦਾ ਵੀਸੀ ਉਹਨਾਂ ਦਾ ਰਜਿਸਟਰਾਰ ਉਹਨਾਂ ਦਾ ਡੀਨ ਵਿਦਿਆਰਥੀ ਭਲਾਈ ਉਹਨਾਂ ਦਾ ਸਾਰੇ ਬੰਦੇ ਉਹ ਲਾ ਲੈਂਦੇ ਨੇ ਪਰ ਸੈਨੇਟ ਦੇ ਵਿੱਚ ਬਹੁਤੇ ਬੰਦੇ ਚੁਣ ਕੇ ਆਉਂਦੇ ਕਰਕੇ ਉਹਨਾਂ ਦੇ ਫੈਸਲੇ ਲਾਗੂ ਨਹੀਂ ਹੁੰਦੇ ਫੈਸਲੇ ਲਾਗੂ ਕਰਨ ਵਾਲੀ ਆਖਰੀ ਬਾਡੀ ਸੈਨੇਟ ਹੈ ਕੱਲੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜਦਾ 16-17000 ਵਿਦਿਆਰਥੀ ਨਹੀਂ ਸਗੋਂ ਪੰਜਾਬ ਦੇ 200 ਕਾਲਜ ਜਜ ਇਹਦੇ ਨਾਲ ਜੁੜੇ ਹੋਏ ਨੇ ਉਹਨਾਂ ਦਾ ਵੀ ਇਹਦੇ ਨਾਲ ਸਰੋਕਾਰ ਹੈ ਤੇ ਅੱਜ ਜੇ ਇਹ ਯੂਨੀਵਰਸਿਟੀ ਸਾਡੇ ਹੱਥੋਂ ਖੁੱਸਦੀ ਹੈ ਤਾਂ ਇੱਥੇ ਫਿਰ ਇਹਦਾ ਕੇਂਦਰੀਕਰਨ ਕਰ ਦਿੱਤਾ ਜਾਊਗਾ ਸਿੱਧਾ ਕੇਂਦਰ ਦੇ ਕੰਟਰੋਲ ਦੇ ਵਿੱਚ ਹੋਊਗੀ ਉਹ ਆਪਦੇ ਬੰਦੇ ਲਾਉਣਗੇ ਆਪਦੇ ਹਿਸਾਬ ਨਾਲ ਨੀਤੀਆਂ ਬਣਾਉਣਗੇ ਫੀਸਾਂ ਬਹੁਤ ਵੱਡੇ ਪੱਧਰ ਤੇ ਵਧਣਗੀਆਂ ਜਿਹਦੇ ਨਾਲ ਇਹਦਾ ਨਿੱਜੀਕਰਨ ਪ੍ਰਾਈਵੇਟਾਈਜੇਸ਼ਨ ਹੋ ਜੂਗੀ ਜਿਵੇਂ ਚੰਡੀਗੜ੍ਹ ਯੂਨੀਵਰਸਿਟੀ ਦੀ ਫੀਸ ਆ ਜਿਹੜੀ 2-3 ਲੱਖ ਰੁਪਏ ਐ ਸਾਲ ਦੀ ਉਸੇ ਤਰ੍ਹਾਂ ਇੱਥੇ ਵੀ ਜਿਹੜਾ 50000 ਬਿਲਕੁਲ ਲਵਲੀ ਯੂਨੀਵਰਸਿਟੀ ਲੈ ਲੋ ਚਿਤਕਾਰਾ ਲੈ ਲੋ ਜਿੰਨੀਆਂ ਵੀ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਜਿਨ੍ਹਾਂ ਨੇ ਸਿਰਫ ਤੇ ਸਿਰਫ ਕੱਪੜੀਆਂ ਸਿੱਖਿਆ ਦੇ ਨਾਮ ਤੇ ਦੁਕਾਨਾਂ ਖੋਲੀਆਂ ਹੋਈਆਂ ਨੇ ਉਹਦੇ ਵਾਂਗੂ ਇਸ ਯੂਨੀਵਰਸਿਟੀ ਜਿਹੜੀ ਕਿ 1882 ਤੋਂ ਵੱਢੀ ਆ ਰਹੀ ਹੈ ਦੀ ਲੈਗੇਸੀ ਅਸੀਂ ਲਾਹੌਰੋਂ ਇੱਥੇ ਲੈ ਕੇ ਆਏ ਸੀ ਉਹ ਖਤਮ ਹੋ ਜੂਗੀ ਅੱਜ ਆਪਣੀ ਇਸ ਯੂਨੀਵਰਸਿ ਜਰਾਂ ਤੋਂ ਬਚਾਉਣ ਲਈ ਇਹਨੂੰ ਭਾਗਵੇਂ ਕਰਨ ਤੋਂ ਖਾਕੀ ਨਿਕਰਾਂ ਵਾਲਿਆਂ ਦੀ ਇੱਥੇ ਐਂਟਰੀ ਤੋਂ ਬਚਾਉਣ ਲਈ ਲੋੜ ਆ ਵੀ ਅੱਜ ਅਸੀਂ ਸਾਰੇ ਮਿਲ ਕੇ ਆਪਣੀ ਇਸ ਯੂਨੀਵਰਸਿਟੀ ਨੂੰ ਬਚਾਉਣ ਲਈ ਅੱਗੇ ਆਈਏ ਤੁਸੀਂ ਕੋਈ ਵਿਦਿਆਰਥੀ ਹੋ ਤੁਸੀਂ ਕੋਈ ਵਕੀਲ ਹੋ ਤੁਸੀਂ ਕੋਈ ਬੁੱਢੀ ਜੀ ਵੀ ਹੋ ਕੋਈ ਮਲਾਜਮ ਹੋ ਚਾਹੇ ਕਿਸਾਨ ਹੋ ਮਜ਼ਦੂਰ ਹੋ ਭਾਵੇਂ ਬੇਰੁਜ਼ਗਾਰ ਹੋ ਤੁਹਾਡਾ ਅੱਜ ਫਰਜ਼ ਬਣਦਾ ਹੈ ਵੀ ਤੁਸੀਂ ਵੀ ਆਪਣੀ ਇਸ ਯੂਨੀਵਰਸਿਟੀ ਨੂੰ ਬਚਾਉਣ ਲਈ ਲੜੀਏ ਲੜਨਾ ਲਾ ਕੇ ਲੜੋ ਕਿਉਂਕਿ ਅਸੀਂ ਏ ਉਮੀਦ ਸਰਕਾਰਾਂ ਤੋਂ ਨਹੀਂ ਰੱਖ ਸਕਦੇ ਸਰਕਾਰਾਂ ਨੇ ਹਮੇਸ਼ਾ ਇਸ ਯੂਨੀਵਰਸਿਟੀ ਨਾਲ ਸਾਡੇ ਲੋਕਾਂ ਦੇ ਨਾਲ ਉਹਨਾਂ ਦੇ ਮੁੱਦਿਆਂ ਨਾਲ ਦਗਾ ਕਮਾਈ ਹੈ ਹਮੇਸ਼ਾ ਲੋਕ ਨੇ ਜਿਹੜਾ ਕੱਠ ਲੋਹੇ ਦਾ ਕੱਠ ਕਹਿੰਨੇ ਆਪਾਂ ਵੀ ਅੱਜ ਉਸੇ ਕੱਠ ਨੇ ਆ ਕੇ 10 ਤਰੀਕ ਨੂੰ ਆਪਣਾ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰੀਆਂ ਕਰਵਾਉਣਾ ਤੇ ਪਹਿਲਾਂ ਹੀ ਦਰਦ ਦੇ ਨਜ਼ਰ ਆ ਰਹੇ ਨੇ ਦਰਦਿਆਂ ਨੂੰ ਹੋਰ ਡਰਾਉਣ ਦੀ ਸੰਭਾਅ ਹੈ ਤਾਂ ਆਓ ਸਾਰੇ ਇਕੱਠੇ ਹੋ ਕੇ ਮਿਲ ਕੇ 10 ਤਰੀਕ ਨੂੰ ਯੂਨੀਵਰਸਿਟੀ ਪਹੁੰਚੇ ਵਾ ਇੱਕ ਹੋਰ ਗੱਲ ਹੈ ਕਮਾਲ ਦੀ ਕਿ ਦਮਨ ਇਹਨਾ ਡੈਮੋਕਰੇਸੀ ਨਾਲ ਬੰਦੇ ਨੇ ਬਾਅਦ ਵਿੱਚ ਡੈਮੋਕਰੇਸੀ ਦੇ ਦੁਸ਼ਮਣ ਹੋ ਜਾਂਦੇ ਮਤਲਬ ਅਜੀਬ ਵਰਡੰਬਣਾ ਹੈ ਇਹਨਾਂ ਦੀ ਇਹਦੇ ਚ ਨਾ ਹੋਰਨ ਗੱਲਾਂ ਹੋਰ ਨੇ ਪਰ ਉਹਨਾਂ ਗੱਲਾਂ ਨੂੰ ਕਰਦੇ ਰਵਾਂਗੇ ਅਸੀਂ ਇੰਟਰਵਿਊ ਇੱਕ ਨਾ ਸਰਿਕਾ ਜੀ ਆਏ ਨੇ ਹੁਣੇ ਜਿਨ੍ਹਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਕਿੱਥੋਂ ਤੁਸੀਂ ਇਧਰ ਆ ਕੇ ਮਾਰੇ ਗਾਂ ਨੂੰ ਹੋ ਜੇ ਕਿਹੜੀ ਜਗ੍ਹਾ ਤੂੰ ਬੈਠੀ ਰਹਿਣਾ ਬੇਟਾ ਬੈਠੀ ਰਹਿਣਾ ਹਾਲੀਕਾ ਬੈਸੀ ਵੀ ਹੀ ਗਿਆ ਤੇ ਬਲੌਕ ਕਰਦੀ ਅੱਛਾ ਬੜਾ ਜ਼ੋਰ ਦੀ ਬੋਲੋ ਜੀ ਮੈਂ ਬੈਠੀ ਸਰਕਾਰ ਨੂੰ ਨਹੀਂ ਸੁਣਨੀ ਗੱਲ ਐਵੇਂ ਦੇਖੋ ਜੀ ਮੇਰੀ ਗੱਲ ਐ ਤੁਸੀਂ ਬੱਚਿਆਂ ਵਿੱਚ ਇੱਕ ਬੱਚੇ ਇੱਥੇ ਪੜਨਾ ਆਉਂਦੇ ਆ ਹਨਾ ਕੱਚੇ ਪੜਨਾਂ ਦੇ ਲੱਖਾਂ ਲੋਕਾਂ ਜਿਹੜੇ ਅੱਜ ਤੁਹਾਡੀ ਸਰਕਾਰ ਚ ਵੀ ਕੰਮ ਕਰ ਰਹੇ ਨੇ ਨਾ ਸਾਡੇ ਲੀਡਰ ਸਹਿਬਾਨ ਪੰਜਾਬ ਦੇ ਹਨਾ ਬਹੁਤ ਤੁਹਾਡੇ ਲਈ ਕੰਮ ਕਰ ਰਹੇ ਆ ਸਾਡੇ ਆਰਮੀ ਚ ਕੰਮ ਕਰ ਰਹੇ ਇੱਥੋਂ ਦੇ ਦੇਨ ਹੈ ਸਾਡੀ ਬੀਜੀ ਹੋਰ ਸਿਡੀ ਦੀ ਮਾਸੀ ਤੁਹਾਨੂੰ ਕਿੰਨਾ ਕੁਸ਼ ਦਿੱਤਾ ਤੇ ਤੁਸੀਂ ਸਾਡੇ ਨਾਲ ਕੀ ਕਰ ਰਹੇ ਹੋ ਤੁਸੀਂ ਲੈ ਰਹੇ ਹੋ ਖੋ ਰਹੇ ਹੋ ਇਹਦੇ ਨਾਲ ਕੀ ਮਿਲੂਗਾ ਤੁਸੀਂ ਅਪੀਲ ਕਿਹਨੂੰ ਕਰਨਾ ਚਾਹੁੰਦੇ ਸੀ ਕੀ ਕੀ ਕਿਉਂ ਕਰ ਰਹੇ ਹੋ ਤੁਸੀਂ ਇਹ ਤੁਸੀਂ ਨਾ ਕਰੋ ਦੇਖੋ ਜੀ ਇਹ ਤੁਸੀਂ ਇਹ ਕਰਨਾ ਹੈ ਨਾ ਕਦੇ ਕਦੇ ਤੁਸੀਂ ਸਾਨੂੰ ਕਿਸਾਨਾਂ ਦੇ ਸਾਨੂੰ ਕਿਸਾਨਾਂ ਨੂੰ ਸਾਨੂੰ ਘਰਲੇ ਲਾਗੇ ਪੈ ਰਹੇ ਸਾਡੇ ਤੋਂ ਬਿਜ਼ਨਸ ਖੋਏ ਜਾ ਰਹੇ ਆ ਸਾਡੇ ਸਟੂਡੈਂਟਸ ਤੇ ਆ ਗਿਆ ਤੁਸੀਂ ਸਾਡੇ ਟੀਕਾ ਲਾ ਲਾ ਕੇ ਦੇਖਦੇ ਹੋ ਜੀ ਹਾਂ ਜੀ ਮੈਨੂੰ ਦੱਸੋ ਕੀ ਕੱਢ ਲਓਗੇ ਕੀ ਕੱਢ ਲਓਗੇ ਪਰ ਤੁਸੀਂ ਆ ਕੰਮ ਨਾ ਕਰੋ ਫਿਰ ਮੈਂ ਨਾ ਇੱਥੇ ਆਵਾਜ਼ ਦੇਣਾ ਚਾਹੀਦੀ ਐਸਾ ਮਦਰ ਇੱਕ ਤਾਂ ਮਾ ਇੱਕ ਬੱਚਿਆਂ ਦੀ سپورਟ ਨਹੀਂ ਲੱਗਿਆ ਕਮਾਏ ਇੱਕ ਮਾਂ ਦੇ ਬਹੁਤ ਜ਼ਿੰਮੇਵਾਰੀਆਂ ਨੇ ਘਰ ਚ ਉਹ ਜ਼ਿੰਮੇਵਾਰੀਆਂ ਨਿਭਾ ਕੇ ਅੱਜ ਮੈਂ 4 ਵਜੇ ਦੀ ਉੱਥੇ ਹੁਈ ਆ ਕਿੰਬੱਚਾ ਪਹੁੰਚੀ ਆ ਮੈਂ ਠੀਕ ਐ ਮੈਂ ਉਹ ਮੈਂ ਕਿਉਂ ਆਈ ਆ ਕਿਉਂਕਿ ਮੇਰੇ ਬੱਚਾ ਨੇ ਜੀ ਸਾਹ ਲੈਣ ਇੱਥੇ ਉਹਨਾਂ ਦਾ ਓਖਾ ਹੋ ਜਾ ਉਹ ਤਾਂ ਮੈਂ ਆ ਕਿ ਬੱਚੇ ਨੇ ਕੰਮ ਸੈੱਟ ਹੋ ਕੇ ਫਿਰ ਉਹਨਾਂ ਨਾਲ ਫੇਰ ਫੇਰ ਕੁਝ ਜਿੱਤੇ ਬਿਜ਼ਨਸ ਹੋਗਾ ਉਹ ਫੇਰ ਤੱਕ ਮੈਂ ਤੁਸੀਂ ਕੰਟਰੋਲ ਕਰੋਗੇ ਪਲੀਜ਼ ਆਣਾ ਕਰੋ ਕੁਦਰਤ ਦੀ ਤੋਂ ਡਰੋ ਏ ਰਾਜਨ ਦਰ ਦਰ ਰਾਜਨ ਉਸ ਕੁਦਰਤੋਂ ਡਰ ਜੀ ਉਹ ਤੁਹਾਨੂੰ ਤਾਕਤ ਦੇਤੀ ਨਾ ਤਾਂ ਲੋਕਾਂ ਦੀ ਭਲਾਈ ਵਾਸਤੇ ਆ ਤੇ ਕੱਲੋਂ ਔਰ ਅਸੀਂ ਸਿੱਖ ਅਸੀਂ ਸਾਡਾ ਪੰਜਾਬ ਹਿੰਦੂ ਸਿੱਖੋ ਅਸੀਂ ਇਕ ਭਰਾ ਅਸੀਂ ਖੜੇ ਆ ਇਕੱਠੇ ਅਸੀਂ ਤੁਹਾਡੇ ਵੀ ਕੰਮ ਕਰਦੇ ਪਰ ਤੁਸੀਂ ਸਾਦੇ ਆਇਨਾ ਨਾ ਕਰੋ ਸਾਨੂੰ ਖਤਮ ਨਾ ਨਾ ਕਰੋ ਅਸੀਂ ਹਿੰਦੂ ਸਿੱਖ ਨਾਲੇ ਸੁਣ ਲੋ ਮੈਂ ਸਾਰੇ ਦੇਸ਼ ਨੂੰ ਵਿਦੇਸ਼ੇ ਕਹਿਣਾ ਚਾਹੁੰਦੇ ਆ ਅਸੀਂ ਅਸੀਂ ਇੱਕ ਸਾ ਹਿੰਦੂ ਸਿੱਖ ਭਰਾ ਨੇ ਸਾਨੂੰ ਕੋਈ ਲੱਗ ਨਾ ਕਰੋ ਉਹ ਇਵੀ ਕੰਮ ਖੋਲ ਕੇ ਸੰਲੋਖ ਖੋਲ ਕੇ ਦਿਮਾਗ ਖੋਲ ਕੇ ਨਾ ਕੋਈ ਅੱਡ ਕਰਦਾ ਵਰ ਗੁੰਦੋ ਸੀ ਸੇਫ ਹਾਂ ਐਸ ਪੰਜਾਬ ਜਿੰਨਾ ਸੀ ਇੱਥੇ ਸੇਫ ਆ ਕੀਤੀ ਨਹੀਂ ਸੇਫ ਹੈਗੇ ਗੱਲ ਸੁਣ ਲਓ ਨਾਲੇ ਇੱਕ ਗੱਲ ਹੋਰ ਹੈ ਇੱਕ ਮਾਂ ਮੈਂ ਆ ਸਕਦੀ ਆ ਸੋ ਬਿਮਾਰ ਸੀ ਸੋ ਮੈਨੂੰ ਕੋਲੇ ਪ੍ਰੋਗਰੈਸਿਵਲ ਮੈਂ ਪਰ ਮੈਂ ਆਪਣਾ ਪਾਈ ਮੈਂ ਨਾ ਮਾਂ ਨੂੰ ਕਹਿੰਨੀ ਆ ਮਾਂ ਅੱਜ ਨਿਕਲੋ ਕੀ ਆ ਤੁਸੀ ਕਰੇ ਆਪਾਂ ਬੈਠਦੇ ਆ ਸੋਹਰੇ ਅੱਜ ਕੀ ਮੇਰੇ ਬੱਚਾ ਹਾਂ ਚਿੰਦ ਹੈ ਬੱਚਾ ਦੇ ਹੱਕ ਵਾਸਤੇ ਤੁਸੀਂ ਪੱਤਿਆਂ ਨਾਲ ਲੜ ਦਿਓ ਸੋਹਿਆਂ ਨਾਲ ਲੜ ਦਿਓ ਚਾਚੇ ਤਾਈਆਂ ਨਾਉ ਨਾਲ ਦਿਓ ਅੱਜ ਜਿੱਥੇ ਸਾਡੀ ਬੱਚਾ ਦੀ ਜ਼ਿੰਦਗੀ ਦਾ ਤੁਹਾਡੇ ਕੈਰੀਅਰ ਦਾ ਅੱਜ ਆ ਕੇ ਲੜੋ ਨਾ ਅੱਜ ਖੜੋ ਨਾ ਬਚਾਓ ਆਪਣੇ ਬੱਚਿਆਂ ਨੂੰ ਹਾਂ ਜੀ ਇੱਕ ਗੱਲ ਦੱਸੋ ਜੀ ਮੈਨੂੰ ਇੱਕ ਗੱਲ ਪੰਜੇ ਪੰਜੀ ਇੱਕ ਗੱਲ ਦੱਸੋ ਜੀ ਏ ਤੁਸੀਂ ਸਮਝ ਗਏ ਹੋ ਨਾ ਕਿ ਸਾਨੂੰ ਜਦੋਂ ਇਹਨਾਂ ਕੋਲੇ ਜਵਾਬ ਨਹੀਂ ਹੁੰਦੇ ਫੇਰ ਪਤਾ ਕੀ ਆਂਦੇ ਨੇ ਤੁਸੀਂ ਹਿੰਦੂ ਹੋ ਇਹ ਸਿੱਖ ਨੇ ਇਹ 달ਤ ਨੇ ਇਹ ਜੱਟ ਨੇ ਇਹ ਮੁਸਲਮਾਨ ਨੇ 크ਿਸਚਨ ਨੇ ਆਂਦੇ ਆ ਨਾ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਜਦੋਂ ਤੁਸੀਂ ਸੱڈن ਇਹ ਗੱਲ ਕਹੀ ਜਿਸ ਦਿਨ ਅਸੀਂ ਇਨਸਾਨ ਬਣ ਕੇ ਇਹ ਆਪਦੀ ਮਿੱਟੀ ਲਈ ਵੋਟ ਪਾਉਣ ਲੱਗੇ ਹਾਂ ਇਹ ਬੰਦੇ ਦੇ ਪੁੱਤ ਬਣ ਜਾਣਗੇ ਸਾਰੇ ਦੇ ਸਾਹਮਣੇ ਉਹ ਸਾਰੇ ਅਸੀਂ ਬਹੁਤ ਇੱਕ ਆ ਸਿੱਧੀ ਕਾਲਾ ਹੋਂਦ ਤਾਂ ਦੇਖਿਆ ਹੁਣ ਅੱਜ 10 ਦਿਨ ਦੇ ਅੰਦਰ ਅਸੀਂ ਧੰਨਿਆਂ ਦਾ ਕਲਚਰ ਖਤਮ ਕਰਾਂਗੇ ਔਰ ਦਿਖਾਵਾਂਗੇ ਵੀ ਕਰਨੀ ਅਸੀਂ ਲਗਾਣੀ ਨਹੀਂ ਅਸੀਂ ਸਿਸਟਮ ਹੀ ਹੈਗਾ ਸੈੱਟ ਕਰਾਂਗੇ ਕਿਉਂਕਿ ਅਸੀਂ ਇਹ ਪਕੜ ਪਾ ਗਏ ਤੁਸੀਂ ਟੀਕਾ ਲਾ ਪੀ ਰਹੇ ਹੋ ਅਸੀਂ ਐਂਟੀਡੋਟ ਹੁਣ ਤਿਆਰ ਕਰ ਲਾਂ ਤਿਆਰ ਹੋ ਹੀ ਪਈਆਂ ਬੋਲੇ ਸੋਨਿਹਾਲ ਸਤਿ ਸ਼੍ਰੀ ਅਕਾਲ ਬੋਲੇ ਸੋਨਿਹਾਲ ਸਤਿ ਸ਼੍ਰੀ ਅਕਾਲ ਅਸੀਂ ਟੀਕਾਂ ਇੱਕ ਸਮਝ ਲਓ ਸਮਝ ਲਿਆ ਨਾ ਜਦੋਂ ਇਹ ਇੱਕ ਤਾਂ ਆ ਗਈ ਨਾ ਅਸੀਂ ਕੁਝ ਵੀ ਕਰ ਸਕਦੇ ਹਾਂ ਨਾਲੇ ਜਿਹੜੇ ਬੱਚੇ ਕੈਨੇਡਾ ਜਾਂਦੇ ਆ ਨਾ ਜਿਹੜੇ ਸਰਕਾਰਾਂ ਨੇ ਕਿਹਾ ਕਿ ਅਸੀਂ ਬੁਲਾਵਾਂਗੇ ਅਸੀਂ ਕੈਨੇਡਾ ਨਹੀਂ ਜਾਣ ਹੁੰਦੇ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਜਿਹੜੀਆਂ ਵਰਕਸ਼ਾਪ ਜਿੱਥੇ ਅੱਜ ਠੀਕ ਹੁੰਦੇ ਨੇ ਕੈਨੇਡਾ ਚ ਇਨ ਉੱਥੇ ਆਂਦੀ ਐ ਉੱਥੇ 500 ਡਾਲਰ ਮਿਲਦਾ ਕੈਨੇਡਾ ਉੱਥੇ ਇੱਕ ਵਰਕਸ਼ਾਪ ਬਣੀ ਹੋਈ ਐ ਕਿਉਂ ਵਰਕਸ਼ਾਪ ਸਾਡੇ ਇੱਥੇ ਨਹੀਂ ਖੁੱਲ ਸਕਦੀ ਇੱਕ ਵਰਕਸ਼ਾਪ ਕੈਨੇਡਾ ਸਿੱਖਣ ਜਾਂਦੇ ਉੱਥੇ ਐਡਮਿਸ਼ਨ ਹੀ ਨਹੀਂ ਹੁੰਦੀ ਬੱਚੇ ਦੀ ਕਿੰਨੇ ਉਹ ਪਾਸ ਕਰਨੇ ਬੰਦੇ ਨੇ ਮੈਡੀਕਲ ਉਹ ਇੱਥੇ ਲਗਾ ਦੋ ਇੱਕ ਦੱਸੋ ਜੋ ਬੈਂਦੀ ਹੋਰ ਗੱਲ ਕਿਉਂ ਜਾਂਦੇ ਸਾਡੇ ਮੁੰਡੇ ਬਾਹਰ ਕਾਰਨ ਕੀ ਐ ਤੁਹਾਨੂੰ ਕੀ ਲੱਗਦਾ ਇੱਥੇ ਕਿਤਾ ਨਹੀਂ ਸੇਫ ਨਹੀਂ ਜੇ ਪੀਸ ਹੋ ਗਿਆ ਉਹ ਨਹੀਂ ਸੇਫ ਇਹ ਕਿਨੇ ਕਰਨਾ ਐ ਇਹ ਸਿਸਟਮ ਨੇ ਉਹਨੇ ਇਹਦਾ ਵੀ ਜਵਾਬ ਦਿਓ ਜੇ ਉਹ ਸਿਸਟਮ ਬਣਾਉਂਦਾ ਉਹ ਸਿਸਟਮ ਨੂੰ ਚਲਾਉਂਦਾ ਕੌਣ ਹੈ ਜਿਹੜਾ ਪਾਵਰ ਵੀ ਚਾਹੁੰਦਾ ਉਹ ਕਹਿੰਦਾ ਸਰਕਾਰ ਨਾ ਸਰਕਾਰ ਤੇ ਸਰਕਾਰ ਚੁਣੀ ਕੀਨੇ ਹੈ ਅਸੀਂ ਸਰਕਾਰ ਆਪਾਂ ਹੀ ਚੁਣੀ ਹੈ ਨਾ ਤੁਸੀਂ ਕਿਹਨੂੰ ਵੋਟ ਪਾਈ ਸੀ ਮੈਂ ਇਸ ਲਈ ਨਹੀਂ ਪੁੱਛ ਰਿਹਾ ਕਿ ਤੁਹਾਨੂੰ ਕੌਣ ਨਰ ਕਰਾਂ ਜਸਟ ਟੈਲ ਮੀ ਕਿਹਨੂੰ ਵੋਟ ਪਾਈ ਸੀ ਅਪਾ ਇੱਕ ਕੰਸਟਰਕਟਿਵ ਗੱਲ ਕਰਾਂਗੇ ਦੇਖੋ ਜੀ ਮੈਂ ਨਹੀਂ ਮੈਂ ਪਤਾ ਕਿਉਂ ਪੁੱਛਾਂ ਮੈਂ ਦੱਸ ਦਿਆਂ ਤੁਹਾਨੂੰ ਮੈਂ ਕਿਉਂ ਪੁੱਛ ਰਿਹਾ ਚਲੋ ਤੁਸੀਂ ਦੱਸੋ ਨਾ ਮੈਂ ਇੱਕ ਗੱਲ ਪੁੱਛ ਲੈਣਾ ਹੈ ਇੱਕ ਗੱਲ ਸੁਣਨਾ ਬੇਟਾ ਇੱਕ ਸੁਣ ਲਿਓ ਜੀ ਮੇਰੀ ਗੱਲ ਧਿਆਨ ਨਾਲ ਸੁਣਨਾ ਜੀ ਅਸੀਂ ਜਿਹਨੂੰ ਵੀ ਵੋਟ ਪਾਉਣੀ ਹੈ ਕਦੇ ਉਹਦੀ ਡਿਟੇਲ ਪੁੱਛੀ ਆ ਅਸੀਂ ਕਿ ਤੁਹਾਡੀ ਐਜੂਕੇਸ਼ਨ ਪਾਲਿਸੀ ਕੀ ਹੋਊਗੀ ਅਸੀਂ ਪੁੱਛੀ ਹੈ ਜੇ ਆਪਾਂ ਪੁੱਛ ਲਈਏ ਜੇ ਅਸੀਂ ਇਹ ਸੁਣ ਲਈਏ ਸਿਸਟਮ ਕਿਨੂੰ ਕਹਿੰਦੇ ਆ ਕਿ ਇੱਥੇ ਪੁਲਿਸ ਕਿਵੇਂ ਫੰਕਸ਼ਨਿੰਗ ਕਰਦੀ ਹੈ ਇੱਥੇ ਸਿਵਲ ਐਡਮਿਨਿਸਟ੍ਰੇਸ਼ਨ ਕਿਵੇਂ ਚੱਲਦੀ ਆ ਉਹਨਾਂ ਸਾਰਿਆਂ ਨੂੰ ਕੰਟਰੋਲ ਸਰਕਾਰ ਕਰਦੀ ਆ ਨਾ ਸਰਕਾਰ ਆਪਾਂ ਚੁੰਦੇ ਆ ਫਿਰ ਲਾਮਾ ਉਹਨਾਂ ਨੂੰ ਦਿੰਨੇ ਆ ਤਾਂ ਆਪਾਂ ਪਹਿਲਾਂ ਕਿਉਂ ਨਹੀਂ ਪੁੱਛਦੇ ਨਹੀਂ ਪਰ ਚੁਣੇ ਹੋਏ ਆ ਉਹਦੇ ਫਰਜ਼ ਤਾਂ ਉਹਨਾਂ ਦਾ ਬੰਦਾ ਲੋਕਾਂ ਨੂੰ ਕੰਮ ਕਰਨਾ ਤੇ ਜੇ ਉਹਨਾਂ ਨੂੰ ਚੁਣ ਕੇ ਲਿਆਂਦਾ ਤਾਂ ਉਹਨਾਂ ਤੋਂ ਸਵਾਲ ਕਰਨਾ ਲੋਕਾਂ ਦਾ ਫਰਜ਼ ਹੈ ਜੇ ਉਹ ਨਹੀਂ ਲੋਕਾਂ ਲਈ ਕੰਮ ਕਰਦੇ ਤਾਂ ਉਹਨਾਂ ਨੂੰ ਲਾਉਣਾ ਵੀ ਲੋਕਾਂ ਦਾ ਫਰਜ਼ ਹੈ ਮੈਨੂੰ ਲੱਗਦਾ ਵੀ ਇਹ ਵੱਡਾ ਆਪਸ਼ਨ ਹੋਣਾ ਪਰਫੈਕਟ ਗੱਲ ਐਸਾ ਹੀ ਗੱਲ ਆ ਬਟ ਹੁਣ ਦੇ ਵਿੱਚ ਹੀ ਸਮੱਸਿਆ ਨਹੀਂ ਅਮਨ ਬਟੇ ਦੇ ਵਿੱਚ ਇੱਕ ਹੋਰ ਸਿਸਟਮ ਹੈ ਕਿ ਅਸੀਂ ਜਿਹਨੂੰ ਇੱਕ ਵਾਰੀ ਗਲਤੀ ਕਰੇ ਤਾਂ ਆਪਾਂ ਪਰਖ ਲਿਆ ਨਾ ਤਾਂ ਫਿਰ ਵਾਰ-ਵਾਰ ਗਲਤੀ ਕਿਉਂ ਕਰ ਰਹੇ ਹਾਂ ਭਾਈ ਇਹਦੇ ਇੱਕ ਆਪਣੇ ਪੇਰੈਂਟਸ ਦਾ ਵੀ ਯੋਗਦਾਨ ਹੈ ਆਪਣੇ ਕਹਿੰਦੇ ਵੀ ਸਾਧਨਾ ਹੋਵੇ ਜਾਂ ਅਣਖੀ ਨਾ ਹੋਵੇ ਬੰਦਾ ਚੋਰ ਜਾਮੋ ਤੇ ਆਪਾਂ ਜਿਹੜੇ ਹੱਤ살 ਦੀ ਕੋਈ ਬੱਚਾ ਆਵਾਜ਼ ਦਾ ਪਰੈਂਟਸ ਨੇ ਲੱਤਾਂ ਪਿੱਛੇ ਮੇਟਦੇ ਮੈਨੂੰ ਆ ਇਹਨਾਂ ਦੀ ਖੁਸ਼ੀ ਕਿਉਂ ਹੋਈ ਆ ਕੇ ਬੋਲੇ ਤੁਸੀਂ ਪਿੱਛੇ ਹੋ ਜਾਮਣਗੇ ਚੁੰਦੇ ਕਿਉਂ ਆ ਹੁਣ ਸਰਪੰਚੀ ਦੀ ਚੋਣ ਲਈ ਜੇ ਕਿਸੇ ਨੇ ਲੜਨਾ ਹੋਵੇ 1 ਕਰੋੜ ਰੁਪਏ ਉਹਨੂੰ ਚਾਹੀਦਾ ਕਿੱਥੇ ਤੁਸੀਂ ਇਹ ਦੇਖੋ ਵੀ ਐਮਐਲਏ ਬੰਦਾ ਤੁਹਾਨੂੰ ਕਿੰਨੇ ਕਰੋੜ ਪੈਣ ਤੁਸੀ ਮੈਨਦੀ ਇਹ ਗੱਲ ਕੀਤੀ ਤੁਸੀਂ ਜਾਂ ਮੈਂ ਇਹ ਸਭ ਨਹੀਂ ਕਰਦੇ ਸਾਡੀਆਂ ਜਿਹੜੀ ਹਾਲਤਾਂ ਚਿੱਤੀਆਂ ਲਾਣੀ ਚਾਹੀਦੇ ਅਸੀਂ ਉਸ ਤਰ੍ਹਾਂ ਦਾ ਪ੍ਰਚਾਰ ਹੀ ਨਹੀਂ ਕਰ ਸਕਦੇ ਸਾਰਾ ਮੀਡੀਆ ਤੰਤਰ ਉਹਨਾਂ ਦੇ ਹੱਥ ਦੇ ਵਿੱਚ ਆ ਸਾਰੀ ਤਰ੍ਹਾਂ ਦੀ ਪੋਲਿਟਿਕਸ ਸਭ ਤੋਂ ਵੱਡੀ ਗੁੰਡਾਗਰਦੀ ਅੱਜ ਕੱਲ੍ਹ ਗੁੰਡੇ ਗਰੁੱਪ ਗੈਂਗਸਟਰ ਇਹ ਸਭ ਕੁਝ ਪਾੜਿਆ ਹੋਇਆ ਕਿਉਂ ਕਿਉਂਕਿ ਉਹਨਾਂ ਨੇ ਆਪਣੀ ਸਿਆਸਤ ਕਾਇਮ ਕਰ ਲਈ ਤਾਂ ਇਸ ਕਰਕੇ ਇਹ ਬਹੁਤ ਇਸ ਪੱਧਰ ਤੇ ਬਹੁਤ ਗੰਦੀ ਰਾਜਨੀਤੀ ਹੈ ਲੋੜ ਸਾਨੂੰ ਕੀ ਹੈ ਲੋੜ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਨ ਦੀ ਇਹਨਾਂ ਸਰਕਾਰਾਂ ਇਹਨਾਂ ਲੋਕਾਂ ਤੋਂ ਆਪਾਂ ਆਸ ਕਰਦੇ ਹਈਏ ਆਸ ਸਾਨੂੰ ਕਦੇ ਤੋਂ ਸਾਡੀ ਇਕੱਠਾਂ ਤੋਂ ਸਾਡੀਆਂ ਆਪੀਆਂ ਜੱਥੇ ਬੰਦੇ ਦਵਾ ਰਹੇ ਲੜੀਏ ਨਹੀਂ ਬੇਟਾ ਇਹਦੇ ਚ ਇੱਕ ਮੇਰੀ ਸਬਮਿਸ਼ਨ ਹੈ ਕਿ ਕੀ ਆਪਾਂ ਕੱਠੀ ਕਰਦੇ ਰਵਾਂਗੇ ਕੀ ਆਪਾਂ ਹਮੇਸ਼ਾ ਇਹੀ ਕਰਦੇ ਰਵਾਂਗੇ ਕਿ ਇੱਕ ਬਣ ਗਿਆ ਤੇ ਫਿਰ ਉਹਦੇ ਪਿੱਛੇ ਭੱਜਦੇ ਰਹਿਣਾ ਵਾਈ ਨਾ ਆਪਾਂ ਚੋਣਨ ਵੇਲੇ ਕਿਉਂ ਨਹੀਂ ਸੋਚਦੇ ਕਿ ਆਪਾਂ ਕੀ ਕਰਨਾ ਹੈ ਦੀ ਵੀ ਅੰਨਿਆ ਚੋ ਕਾਣਾ ਰਾਜਾ ਚੁਣਨਾ ਪੈਂਦਾ ਹੀ ਲੋਕ ਫਿਰੋਜ਼ਾ ਨਹੀਂ ਬੇਟਾ ਬੇਟਾ ਉਹਦਾ ਵੀ ਇਲਾਜ ਹੈ ਨਹੀਂ ਬੇਟਾ ਉਹਦਾ ਵੀ ਇਲਾਜ ਹੈ ਆਪਾਂ ਇਹ ਕਹਿ ਦਈਏ ਕਿ ਜਾਂ ਤਾਂ ਇਸ ਪਾਲਸੀ ਤੇ ਆਓ ਜਾਂ ਆਪਾਂ ਜੋਇਨ ਕਰੋ ਇਹ ਡਿਟੇਲ ਦੇਣਗੇ ਐਪੀ ਡਰ ਵਰ ਦੇ ਅਪਨ ਕੋਈ ਤਰੀਕਾਕਾਰ ਬਣਾਉਣਾ ਪਊਗਾ ਨਾ ਆਪਾਂ ਰੁਕੇ ਤਾਂ ਨਹੀਂ ਰਵਾਂਗੇ ਇਹਦੇ ਤੇ ਕੁਝ ਤਾਂ ਕਰਨਾ ਪਊਗਾ ਆਪਾਂ ਜੇ ਆਪਾਂ ਹੀ ਸੋਚੀਏ ਕਿ ਹਰ ਤੀਜੇ ਸਾਲ ਆਪਾਂ ਇਹੀ ਬੈਠਿਆ ਕਰਾਂਗੇ ਧਰਨੇ ਤੇ ਹਨਾ ਮੇਰੇ ਵਾਲੀ ਉਮਰ ਚ ਤੂੰ ਆ ਜਾਵੇਂਗਾ ਬੇਟਾ ਤੇ ਮੈਂ ਅਗਲੀ ਉਮਰ ਚ ਚਲੇ ਜਾਊਗਾ ਕੀ ਆਪਾਂ ਇਹੀ ਕੰਮ ਕਰਾਂਗੇ ਨਹੀਂ ਆਪਾਂ ਜਿਵੇਂ ਆਪਾਂ ਸੋਚਿਆ ਕਿ ਯੂਨੀਵਰਸਿਟੀ ਚ ਆਪਾਂ ਕੁਝ ਐਡੀਸ਼ਨ ਕਰੀ ਜਿਹਦੇ ਨਾਲ ਇਹ ਚੀਜ਼ ਹਰ ਤੀਜੇ ਮਹੀਨੇ ਤੀਜੇ ਸਾਲ ਨਾ ਹੋਵੇ ਪੱਕਾ ਐ ਹੀ ਆਪਾਂ ਪੰਜਾਬ ਦੇ سلسلے ਚ ਦੇਸ਼ ਦੇ سلسلے ਚ ਕਿਉਂ ਨਹੀਂ ਅਜਿਹੀ ਇੱਕ ਰੀਤ ਚਲਉਂਦੇ ਕਮਸੇ ਕਮ ਜਿਹੜੀ ਵੀ ਸਰਕਾਰ ਬਣੇ ਉਹ ਕੁਝ ਮੁੱਦਿਆਂ ਤੇ ਤਾਂ ਬਣੇ ਇਹ ਤਾਂ ਨਾ ਬਣੇ ਕਿ ਚੱਲ ਵੀ ਜਿੰਦਾਬਾਦ ਮਰਦਾਬਾ ਆਹ ਹੋ ਰਹੀ ਜੀ ਜਿਹੜੀ ਨਹੀਂ ਸੀ ਸਹਿਬਾਨ ਹੈ ਜੋਰ ਦਿਓ ਜੋਰ ਦਿਓ ਜਿਹੜੇ ਹੁਣ ਬੀ ਸੀ ਸਹਿਬਾਨ ਆ ਤੁਸੀਂ ਮੈਮ ਤੁਸੀਂ ਇੱਕ ਇੱਕ ਮਾ ਬਾਬੇ ਪਰ ਤੁਸੀਂ ਰੁਤਬਾ ਹੋਣਾ ਤੁਹਾਡੀ ਕੋਲ ਇੰਨੇ ਬੱਚਿਆਂ ਨੂੰ ਉਹੋ ਕਾਰਿਆ ਤਾਂ ਮੰਜਿਮੇਵਾਰੀ ਨਹੀਂ ਹੈ ਕਿੰਨੀ ਸੋਹਣੀ ਜਿੰਮੇਵਾਰੀ ਮਿਲੀ ਹੈ ਹੈ ਜੀ ਪਰ ਤੁਹਾਡੇ ਤੱਕ ਪਹੁੰਚਣ ਦੀ ਪਤਾ ਨਹੀਂ ਕਿ ਕਿ ਸਪੱਸ਼ਾ ਲਗਾਨੀ ਆ ਫਿਰਨੀ ਆ ਬੱਚਿਆਂ ਨੂੰ ਤੁਸੀਂ ਇੱਕ ਦਿਨ ਕਿਉਂ ਨਹੀਂ ਰੱਖਦੇ ਕੋਈ ਸੈਟਰਡੇ ਦਾ ਜਿਹੜਾ ਤੁਸੀਂ ਬੱਚਿਆਂ ਨੂੰ ਮਿਲ ਸਕੋ ਉਹਨਾਂ ਦੀਆਂ ਪ੍ਰੋਬਲਮਸ ਸੁਣ ਸਕੋ ਮੇਰੇ ਖਿਆਲ ਚ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਤੇ ਮੇਰੀ ਇਹ ਬੇਨਤੀ ਤੁਹਾਡੇ ਤੱਕ ਪਹੁੰਚ ਜਾਣੀ ਚਾਹੀਦੀ ਹੈ ਇੱਕ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਾਂ ਕਿ ਮਾਂ ਹੀ ਨਹੀਂ ਆਈਗੀ ਮਾਂ ਦੇ ਨਾਲ ਨਾਲ ਬੇਟਾ ਵੀ ਆਇਆ ਹੈ ਮਤਲਬ ਇਹਨਾਂ ਦਾ ਬੇਟਾ ਨਹੀਂ ਲੇਕਿਨ ਬੇਟੇ ਵਾਲੀ ਉਮਰ ਚ ਹੈ ਤੂੰ ਦੱਸ ਵੀ ਕੀ ਕਰਨਾ ਦੱਸ ਕਿਹੜੀ ਜੀ ਖਾਲਸਾ ਬਾਈ ਬਿਲਕੁਲ ਐਨਾ ਬੀਸ ਮੇਰੀ ਤਾਂ ਨੂੰ ਇਹ ਪੀਲਾ ਦਾਸਤਰੀ ਨੂੰ ਤੁਸੀਂ ਪੀਯੂ ਮਲੇ ਪੰਜਾਬੀ ਯੂਨੀਵਰਸਿਟੀ ਚ ਆਇਓ ਮੈਂ ਉਹ ਤੁਮ ਮੈਂ ਜਵਾਗਾ ਤੁਸੀਂ ਕਹੋਗੇ ਤੂੰ ਤੂੰਗਾ ਤੋ ਆਇਆ ਸਭ ਨੂੰ ਆਣਾ ਚਾਹੀਦਾ ਕਿਉਂਕਿ ਪੰਜਾਬ ਦੀ ਗੱਲ ਹੈ ਇਸ ਲਈ ਮੇਰੀ ਤੁਹਾਨੂੰ ਇਹ ਅਪੀਲ ਹੈ ਤੁਸੀਂ ਜ਼ਰੂਰ ਆਇਓ ਬਾਈਕ ਜੀ ਖਾਲਸਾ ਬਾਈਕ ਜੀ ਬੱਲੇ ਬੱਤੇ ਸਭ ਦਾ ਨੈਚੁਰਲ ਆ ਜਾਓ ਤੁਸੀਂ ਇੱਕ ਗੱਲ ਜਾਓ ਮਾਰਦਾ ਬੇਸ ਬੋਲ ਰਹੇ ਆਂ ਇੱਕ ਤੇ ਆਇਦਾ ਨਹੀਂ ਮੈਨੂੰ ਡਾਇਰੈਕਟਰ ਸਮਝ ਕੇ ਦੱਸੋ ਬਾਈਕ ਜੀ ਬੱਤਾ ਹੈ ਬੜਾ ਹੈ ਤਾਂ ਬਹੁਤ ਅੱਛੀ ਗੱਲ ਹੈ ਇਹ ਚੀਜ਼ ਵੀ ਆਮ ਬੰਦਾ ਕਾ ਕਿਉਂ ਆਵੇ ਮੈਂ ਕਈ ਲੜਾਈਆਂ ਹੋਣ ਇੱਕ ਮੈਂ ਐਨ ਪਲੀਜ਼ ਜਿੱਤਾਂ ਹਾਰਾਂ ਦੀਆਂ ਨਹੀਂ ਹੁੰਦੀਆਂ ਕਈ ਵਾਰ ਐਂ ਦੱਸਣ ਦੀ ਲੜੀਆਂ ਜਾਂਦੀਆਂ اسی ਹੈਗੇ ਆ ਤੁਹਾਡਾ ਜੋ ਸਵਾਲ ਸੀ ਨਾ ਇਹ ਸਾਨੂੰ ਕਿ ਆਮ ਬੰਦਾ ਪਿੰਡਾਂ ਚ ਉੱਠ ਕੇ ਕਿਉਂ ਆਵੇ ਬਾਈ ਜੀ ਉਹਦਾ ਇਹੀ ਜਵਾਬ ਦਿੰਨੇ ਆ ਵੀ ਤੁਸੀਂ ਹਰੇਕ ਚੀਜ਼ ਨੂੰ ਜਿੱਤ ਹਾਰ ਨਾਲ ਨਹੀਂ ਦੇਖ ਸਕਦੇ ਕਈ ਵਾਰ ਸਾਨੂੰ ਲੜਾਈ ਤਾਂ ਲੜਨੀ ਪੈਂਦੀ ਹੈ ਦੱਸਣ ਦੀ ਵੀ ਸਾਡਾ ਵजूद ਹੈਗਾ ਤੇ ਹੁਣ ਸਾਡੀ ਹੋਣ ਦੀ ਲੜਾਈ ਹੈ ਯੂਨੀਵਰਸਿਟੀ ਦੀ ਲੜਾਈ ਪਤਾ ਕੀ ਇੱਕ ਹੋਰ ਗੱਲ ਹੈ ਜਿਹੜੀ ਤੁਸੀਂ ਗੱਲ ਕਹੀ ਨਾ ਕਿ ਹੁਣ ਕਈ ਵਾਰੀ ਨਾ ਮੈਂ ਵੈਸੇ بڑے ਲੋਕਾਂ ਨੇ ਮੈਨੂੰ ਕਹੀ ਕਿ ਕਿਸੇ ਨੂੰ ਸੱਦੇ ਕਿਉਂ ਦੇਦੇ ਜਦੋਂ ਹੱਕ ਦੀ ਲੜਾਈ ਹੋਵੇ ਉਹ 'ਚ ਸੱਦੇ ਪੱਤਰ ਨਹੀਂ ਦਿੱਤੇ ਜਾਂਦੇ ਬਟ ਜਿਹੜੀ ਜ਼ਿੰਮੇਵਾਰੀ ਆਪਾਂ ਨਿਭਾਉਣੀ ਹੋ ਤਾਂ ਨਿਭਾਈਏ ਨਾ ਜੋ ਆਪਾਂ ਕਰ ਸਕਦੇ ਉਹ ਤਾਂ ਕਰੀਏ ਨਾ ਆਪਾਂ ਵਾਰ-ਵਾਰ ਬੈਠਣ ਤੋਂ ਪਹਿਲਾਂ ਇਹ ਤਾਂ ਸੋਚੀਏ ਕਿ ਸਾਨੂੰ ਅਗਲੀ ਵਾਰੀ ਨਾ ਬੈਠਣਾ ਪਵੇ ਤੈਨੂੰ ਕੀ ਲੱਗਦਾ ਸੋਖ ਕੀ ਕਰ ਸਕਦੇ ਬਈ ਦੇਖੋ ਬਿਲਕੁਲ ਤੁਹਾਡੀ ਗੱਲ ਪੁਆਇੰਟ ਆ ਪਰ ਹੁਣ ਜਿਹੜੇ ਕਹਿੰਦੇ ਆ ਵੀ ਭਾਈ ਆਪਾਂ ਕਰਾਂਗੇ ਕੀ ਜਾਂ ਕਿਵੇਂ ਹੋਊਗਾ ਸਾਡੇ ਕੋਲੇ ਖਿੜਿਆ ਫੁੱਲ ਘਰਾਬ ਦਾ ਚੰਡੀਗੜ੍ਹ ਪੰਜਾਬ ਦਾ ਅਸੀਂ ਲਾਹੌਰੋਂ ਉੱਥੋਂ ਖੋਇਆ ਛੜ ਤੋਂ ਅਸੀਂ ਸ਼ਿਮਲੇ ਆਏ ਸ਼ਿਮਲਾ ਖੋਇਆ ਅਸੀਂ ਚੰਡੀਗੜ੍ਹ ਆ ਗਏ ਹਾਂ ਵਿੱਚ ਹਾਂ ਹੁਣ ਚੰਡੀਗੜ੍ਹ ਵੀ ਖੋਣ ਆ ਗਏ ਯਾਰ ਐਂ ਤਾਂ ਤੁਸੀਂ ਸੁੱਤੇ ਰਹੋਗੇ ਉਹ ਕਹਿੰਦਾ ਨਾ ਵੀ ਮੇਰੇ ਪਿੰਡ ਦੀ ਫਿਰਨੀ ਤੇ ਕੁਝ ਹਮਲਾਵਰ ਆਏ ਮੈਂ ਕਿਹਾ ਮੈਨੂੰ ਕੋਈ ਲੋੜ ਨਹੀਂ ਉਹ ਹੌਲੀ ਹੌਲੀ ਮੇਰੇ ਅਗਵਾੜ ਚ ਵੜੇ ਮੇਰੀ ਪੱਤੀ ਚ ਆ ਗਏ ਪੱਤੀ ਤੋਂ ਬਾਅਦ ਮੇਰੇ ਮਹੱਲੇ ਚ ਆ ਗਏ ਆਖਰ ਸਾਡੇ ਘਰਾਂ ਚ ਆ ਗਏ ਆਖਰ ਜਦੋਂ ਮੇਰੇ ਘਰ ਨੂੰ ਪਹੇ ਫਿਰ ਮੈਨੂੰ ਯਾਦ ਆਇਆ ਵੀ ਹਾਂ ਯਾਰ ਉਹ ਤਾਂ ਬਹੁਤ ਖੁਸ਼ ਹੋ ਗਿਆ ਉਹਦੋਂ ਉਹ ਬਾਕੀ ਮਰ ਗਏ ਇਸ ਲਈ ਤੁਸੀਂ ਜੇ ਅੱਜ ਸੁੱਤੇ ਰਹੇ ਘਰਾਂ ਚ ਆਮ ਬੰਦਾ ਚਾਹੇ ਕੋਈ ਆ ਯਾਰ ਉਹ ਇੱਕ ਬੰਦਾ ਜ਼ਿਮੀਂਦਾਰ ਹੈ ਕਿਸਾਨ ਹੈ ਦੁਕਾਨਦਾਰ ਹੈ ਮਜ਼ਦੂਰ ਵਰਗਾ ਸਟੂਡੈਂਟ ਹੈ ਵਕੀਲ ਹੈ ਕੋਈ ਵੀ ਐਨੀਥਿੰਗ ਐਲਸਾ ਕੋਈ ਬੰਦਾ ਵਾ ਜੇ ਅੱਜ ਤੁਸੀਂ ਇਸ ਯੂਨੀ ਨੂੰ ਬਚਾਉਣ ਲਈ ਨਹੀਂ ਆਏ ਤਾਂ ਫੇਰ ਸਮਝ ਲਓ ਤੁਹਾਡਾ ਵਿਨਾਸ਼ ਸੰਭਵ ਹੈ ਕਿਉਂ ਕਿ ਪਿੱਛੇ ਦੇਖੋ ਹੌਲੀ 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 ਤੁਹਾਨੂੰ ਵੱਢਦੇ ਤੁਰਿਆ ਆ ਰਹੇ ਨੇ ਜਿਵੇਂ ਉਹ ਚੁੰਡੀ ਵੱਢ ਕੇ ਦੇਖਦੇ ਨੇ ਦਰਦ ਹੋਇਆ ਨਹੀਂ ਹੋਇਆ ਹੋਰ ਤਾਂ ਜਾਂਦੇ ਨੇ ਸਾਗੀਆਂ ਸਾਡੀਆਂ ਸੰਗੀਆਂ ਕੋਟਾਂ ਤੱਕ ਆ ਗਿਆ ਹੈ ਸੰਗੀ ਲਾਣਾ ਸੋ ਇਸ ਸੰਗੀਆਂ ਦੇ ਵਿਰੁੱਧ ਸਾਨੂੰ ਵੱਡਾ ਅੰਦੋਲਨ ਕਰਨਾ ਪੈਣਾ ਸੀ ਵਧੀਆ ਹੋਇਆ ਉਹ ਹੁਣ ਹੋਇਆ 19 ਦੇ ਵਿੱਚ ਮੈਂ ਇੱਥੋਂ ਜਰਨਲਿਜ਼ਮ ਦਾ ਡਿਪਲੋਮਾ ਕੀਤਾ 2019 ਦੇ ਵਿੱਚ ਜਦੋਂ ਤੋਂ ਵੀ ਜੁਨੀਅਰ ਸਟੀਨਲ ਜੁੜੇ ਆ ਇਹ ਚੀਜ਼ ਹਮੇਸ਼ਾ ਮਾਈਂਡ ਚ ਰਹਿੰਦੀ ਆ ਵੀ ਨਹੀਂ ਯਾਰ ਸਾਡੇ ਆਪ ਦੇ ਸਾਡੇ ਫੈਸਲੇ ਕਰਨ ਹੁਣ ਜੇ ਸੈਨੇਟ ਕੋਈ ਗਈ ਤਾਂ ਸਾਡੇ ਪੰਜਾਬ ਦੇ ਜਿੰਨੇ ਕਾਲਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਜੁੜੇ ਨੇ ਇਹ ਫੇਰ ਇਹਨਾਂ ਦਾ ਫੈਸਲੇ ਕੌਣ ਕਰੂਗਾ ਉਹੀ ਇੱਕ ਹਿਟਲਰ ਨੂੰ ਮੈਂ ਬੰਦਾ ਜਦੋਂ ਭਾਈ ਜਦੋਂ ਵੀ ਹਿਟਲਰ ਕਿਸੇ ਵੀ ਦੇਸ਼ ਦੇ ਵਿੱਚ ਆਏ ਨਹੀਂ ਜਿਹੜੇ ਡੱਟ ਕੇ ਆਪਦੀ ਕਰਦੇ ਨੇ ਇਹਨਾਂ ਦਾ ਫੇਰ ਉੱਥੇ ਕੀ ਹਾਲ ਹੋਇਆ ਸੋ ਤੁਹਾਨੂੰ ਮਾਰ ਦੇਣਗੇ ਆਮ ਲੋਕਾਂ ਨੂੰ ਮੇਰੀ ਬੇਨਤੀ ਆ ਉੱਠ ਕੇ ਵੱਡੇ ਪੱਧਰ ਤੇ ਵੱਡੀ ਗਲਤੀ ਦੇ ਵਿੱਚ ਤੁਸੀਂ 10 ਤਰੀਕ ਨੂੰ ਇੱਥੇ ਪਹੁੰਚਣਾ ਜਿਵੇਂ ਬਾਈ ਉਹ ਕਹਿ ਰਹੇ ਸੀ ਇੱਕ ਉਹਨਾਂ ਦਾ ਲੀਡਰ ਨੇ ਬਿਆਨ ਵੀ ਦਿੱਤਾ ਵੀ ਭਾਈ ਅਸੀਂ ਇਹ ਕੱਲ ਪਰਸ ਨੂੰ ਸੌਟ ਆਊਟ ਕਰ ਦਾਂਗੇ ਮਸਲਾ ਪਰ ਉਸ ਤੋਂ ਬਾਅਦ ਵੀ ਜਿਵੇਂ ਮੈਂ ਗੱਲ ਕਰਦਾ ਹੀ ਕਹਿੰਦੇ ਫਿਰ ਅੱਜ ਜੈਪਟਰਾਜਸ਼ਨ ਕਰਾਂਗੇ ਸੋ ਜਿਹੜੀਆਂ ਹਜੇ ਕੁਝ ਗੱਲਾਂ ਰਹਿੰਦੀਆਂ ਨੇ ਜਿਵੇਂ ਬਾਈ ਨੇ ਕਿਹਾ 10 ਨੂੰ ਦੱਸਿਆ ਜਾਣ ਆਓ 10 ਤਰੀਕ ਨੂੰ ਵੱਧ ਚੜ੍ਹ ਕੇ ਇਸ ਧਰਮਨੇ ਦੇ ਵਿੱਚ ਸ਼ਮੂਲੀਅਤ ਕਰੀਏ ਸਾਰਾ ਪੰਜਾਬ ਕਿਉਂਕਿ ਹੁਣ ਇਹ ਕੱਲਾ ਵਿਦਿਆਰਥੀਆਂ ਦਾ ਮੁੱਦਾ ਨਹੀਂ ਰਹਿ ਗਿਆ ਇਹ ਲੋਕ ਮੁੱਦਾ ਬਣ ਚੁੱਕਿਆ ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਉਹ ਲੋਕਾਂ ਦਾ ਅੰਦੋਲਨ ਬਣ ਗਿਆ ਸੀ ਉਵੇਂ ਹੀ ਹੁਣ ਇਹ ਲੋਕ ਮੁੱਦਾ ਬਣ ਚੁੱਕਿਆ ਹੈ ਯੂਨੀਵਰਸਿਟੀ ਬਚਾਓ ਮੋਰਚਾ ਚਾਲੂ ਹੈ ਅਸੀਂ ਵੀ ਇੱਥੇ ਬੈਠੇ ਹਾਂ ਅਗਲੀ ਗੱਲ ਬਾਈ ਇਹ ਨਾ ਇੱਕ ਹੋਰ ਗੱਲ ਆ ਜਿਹੜੀ ਸੁਖ ਨੇ ਕਹੀ ਕਿ ਸਰਕਾਰ ਚੰਗੀ ਉਹ ਹੁੰਦੀ ਹੈ ਜਿਹਦੇ ਇੰਸਟੀਚੂਨਸ ਜ਼ਿਆਦਾ ਪਰਫੁੱਲਤ ਹੋਣ ਆਜ਼ਾਦ ਹੋਣ ਤੇ ਮਾੜੀ ਸਰਕਾਰ ਉਹ ਹੁੰਦੀ ਹੈ ਜਿਹੜੀ ਇੰਸਟੀਚੂਨਾਂ ਨੂੰ ਦੱਬ ਦੇ ਔਰ ਇੱਕ ਗੱਲ ਜਿਹੜੀ ਤੂੰ ਕਹੀ ਸੁਖ ਜੀ ਦਾ ਇਹਨਾਂ ਦਾ ਪਤਾ ਕਦੋਂ ਬਣੇ ਸੀ ਸ਼ਹਿਰ ਤੇ ਪਿੰਡ ਜਦੋਂ ਲੁਟੇਰੇ ਆਉਂਦੇ ਸੀ ڈاکੂ ਆਉਂਦੇ ਸੀ ਤਾਂ ਸਿਆਣੇ ਬੰਦਿਆਂ ਨੇ ਕਿਹਾ ਯਾਰ ਐਂ ਕਰੋ ਇਕੱਲੇ ਇਕੱਲੇ ਨੂੰ ਲੁੱਟ ਜਾਂਦੇ ਆ ਇਕੱਠੇ ਹੋ ਜਾ ਤੇ ਜਦੋਂ ਪਿੰਡ ਦੇ ਪੂਰੇ ਲੋਕ ਇਕੱਠੇ ਹੋ ਗਏ ਤਾਂ ਸਮੂਹ ਨੂੰ ਪਿੰਡ ਕਹਿਣ ਲੱਗੇ ਤੇ ਲੁਟੇਰੇ ਡਰਨ ਲੱਗੇ ਯਾਰ ਇਹ ਤਾਂ ਇਕੱਠੇ ਆ ਹੁਣ ਨਵੇਂ ਕਿਸਮ ਦੇ ਚੋਰ ਆ ਗਏ ਨੇ ਤੇ ڈاکੂ ਆ ਗਏ ਨੇ ਔਰ ਉਹਦੇ ਲਈ ਸਾਨੂੰ ਫੇਰ ਇਕੱਠੇ ਹੋਣਾ ਪੈਣਾ ਆਪਦੇ ਇੰਸਟੀਚੂਨਸ ਬਚਾਉਣ ਲਈ ਆਪਦੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਲਈ ਇਹ ਬਹੁਤ ਜ਼ਰੂਰੀ ਆ ਸਿੱਧੂ ਸਾਹਿਬ ਹਰ ਵਾਰ ਵਾਰ ਇੱਕ ਗੱਲ ਕਹਿੰਦੇ ਨੇ ਕਿ ਰਿੱਟ ਪਵਾ ਲਓ ਰਿੱਟ ਪਵਾ ਲਓ ਉਹ ਰਿੱਟ ਪੋਣੀ ਆਪ ਪੰਜਾਬ ਸਰਕਾਰਾਂ ਦੀ ਰਿੱਟ ਪਾ ਦਿਓ ਉਹ ਭਾਈ ਤੁਹਾਡਾ ਰਿੱਟ ਪੋਣਾ ਕੰਮ ਨਹੀਂ ਤੁਸੀਂ ਪੋਲੀਟੀਕਲ ਲੜਾਈ ਲੜੋ ਅੱਗੇ ਲੱ ਕੇ ਜਿਵੇਂ ਪਹਿਲਾਂ ਵੀ ਕਹੇਤੀ ਗੱਲ ਹੈ ਕਿ ਸਪੈਸ਼ਲ ਸੈਸ਼ਨ ਬੁਲਾ ਲਓ ਔਰ ਉਹਦੇ ਵਿੱਚ ਕਲਮ ਮਤਾ ਨਹੀਂ ਪਾਸ ਕਰਨਾ ਇਹ 1.50 ਹਜ਼ਾਰ ਕਰੋੜ ਦਾ ਤੁਹਾਡਾ ਇਨਫਰਾਸਟ੍ਰਕਚਰ ਹੈ ਕਿਉਂ ਨਹੀਂ 200 ਕਰੋੜ ਦੇ ਸਕਦੇ ਪੰਜਾਬੀ ਯੂਨੀਵਰਸਿਟੀ ਲਈ ਔਰ ਇਹਨੂੰ ਇਹਦੇ ਮੈਕੈਨਿਜ਼ਮ ਨੂੰ ਸਹੀ ਕਰੋ ਔਰ ਇਸ ਤੋਂ ਬਾਅਦ ਇੱਕ ਹੋਰ ਦੋ ਚੀਜ਼ਾਂ ਨੇ ਜਿਹੜੀਆਂ ਅਸੀਂ 10 ਤਰੀਕ ਦਾ ਐਲਾਨ ਕਰਾਂਗੇ ਉਹ ਕਰੋ ਔਰ ਜੇ ਪਾਉਣੀ ਹੈ ਰੱਟ ਆ ਬੈਠੇ ਨੇ ਹਾਈ ਕੋਰਟ ਦੇ ਵਕੀਲ ਇਹ ਪਾ ਲੈਣਗੇ ਔਰ ਲੋਡ ਹੈ ਰੱਟ ਦੀ ਸਿੱਧੂ ਸਾਹਿਬ ਨੂੰ ਮੈਨੂੰ ਕੋਈ ਇਸ ਵਿੱਚ ਅਤਕ ਨਹੀਂ ਨਹੀਂ ਕਹਿੰਦੇ ਵਿੱਚ ਸੋਦਾ ਕੋਈ ਹਾਈ ਕੋਰਟ ਚ ਹਮਦਰਦੀ ਨਹੀਂ ਹੈਗਾ ਤੁਸੀਂ ਅੱਜ ਤੱਕ ਜਿੰਨੇ ਵੀ ਅੱਜ ਤੱਕ ਕੇਸ ਤੁਸੀਂ ਪਾ ਕੇ ਦੇਖਿਆ ਪੰਜਾਬ ਨੇ ਉੱਥੇ ਤੁਸੀਂ ਸਾਰੇ ਦੇ ਸਾਰੇ ਆਰਦੇ ਹੋ ਜੋ ਕਿਸੇ ਵੀ ਤਰੀਕੇ ਨਾਲ ਹੁੰਦੇ ਨੇ ਭਾਈ ਕੋੜਾ ਵਾਲਾ ਅਸੀਂ ਰੋਖ ਨਹੀਂ ਕਰਨਾ ਅਸੀਂ ਉਹਦਾ ਨਹੀਂ ਹੈ ਕਿ ਕੱਲੇ ਜਿਹੜੇ ਜਨ ਜਿਹੜੇ ਹੈਗੇ ਹੈਗੇ ਕਿ ਆਰਐਸਐਸ ਵਾਲੇ ਜਾਂ ਬੀਜੇਪੀ ਵਾਲੇ ਹੈਗੇ ਸਾਡਾ ਸਵਾਲ ਇੱਥੋਂ ਦੇ ਸਿਟੀ ਐਮਪੀ ਨੂੰ ਵੀ ਹੈ ਜਿਹੜਾ ਕੱਲ ਮਿਲੇ ਹੈਗੇ ਜਾ ਕੇ ਉੱਪਰ ਵੀ ਦਿੱਲੀ ਵੀ ਮਿਲ ਰਹੇ ਹੈਗੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਮਿਲ ਰਹੀ ਹੈ ਉਹੀ ਸਭ ਤੋਂ ਬਾਅਦ ਰੌਲਾ ਪਾ ਰਹੇ ਕਿ ਕੀ ਕੀ ਜੀ ਪੰਜਾਬ ਦਾ ਆਪ ਦਾ ਇੱਕ ਐਕਟ ਹੈਗਾ ਔਰ ਇਹਨੂੰ ਤੁਸੀਂ ਨਹੀਂ ਛੇੜ ਛੇੜ ਕਰ ਸਕਦੇ ਦੂਸਰੇ ਪਾਸੇ ਉਹੀ ਇੱਕ ਮਹੀਨਾ ਪਹਿਲਾਂ ਕਹਿ ਰਿਹਾ ਕਿ ਚੰਡੀਗੜ੍ਹ ਨੂੰ ਸਟੇਟ ਹੁਡ ਦਾ ਦਰਜਾ ਦਿੱਤਾ ਜਾਵੇ ਤੁਸੀਂ तिवारी ਸਾਹਿਬ ਕਰਨਾ ਕੀ ਚਾਹਣਿਓ ਤੁਸੀਂ ਅਨੰਤਪੁਰ ਸਾਹਿਬ ਤੋਂ ਜਿੱਤੇ ਤੁਸੀਂ ਲੁਧਿਆਣੇ ਤੋਂ ਜਿੱਤੇ ਹੁਣ ਇੱਥੇ ਆ ਕੇ ਤੁਸੀਂ ਦੱਸੋ ਤੁਸੀਂ ਇਸ ਅੱਗ ਦੇ ਮੈਂ ਕਹਿਣਾ ਨਹੀਂ ਚਾਹਦਾ ਤੁਹਾਡੇ ਪਰਿਵਾਰ ਨੇ ਇਹ ਅੱਗ ਦਾ ਜਿਹੜਾ ਸੇਕ ਹੈਗਾ 84 ਵਾਰੇ ਸਹਿ ਚੁੱਕਿਆ ਤੁਸੀਂ ਸਾਡੀ 40 ਸਾਲਾਂ ਬਾਅਦ ਨਸਲ ਨੂੰ ਦੁਬਾਰੇ ਨਾਲ ਕਿਸੇ ਕਰਵਿਤਨ ਤੋਂ ਤੁਸੀਂ ਸਾਡੇ ਨਾਂ ਤੁਸੀਂ ਸਟੇਟਮੈਂਟ ਤੋਂ ਭੁੱਲ ਜੋ ਤੁਹਾਨੂੰ ਚੈਲੰਜ ਕਰਦੇ ਆ ਤੁਸੀਂ ਸਟੇਟਮੈਂਟ ਤੋਂ ਜਾ ਕੇ ਦਿਖਾਓ ਵਕਤ ਹੈਗਾ ਦੁਨੀਆ ਤੇ ਅਸੀਂ ਵੀ ਅੱਜ ਅਸੀਂ ਉਹ ਹੋ ਨਹੀਂ ਹੈਗੇ ਦੁਨੀਆ ਤੇ ਅਸੀਂ ਹਰ ਖਿੱਤੇ 'ਚ ਪਹੁੰਚ ਚੁੱਕੇ ਆਂਗੇ ਅੱਜ ਅਸੀਂ ਅਮਰੀਕਾ 'ਚ ਬੈਠੇ ਆਂ ਅੱਜ ਅਸੀਂ ਯੂਕੇ 'ਚ ਬੈਠੇ ਆਂ ਅੱਜ ਅਸੀਂ ਆਸਟ੍ਰੇਲੀਆ 'ਚ ਬੈਠੇ ਆਂ ਕੈਨੇਡਾ 'ਚ ਬੈਠੇ ਆਂ ਯਾਦ ਰੱਖਿਓ ਤੁਹਾਡੇ ਨਾਲ ਉਹ ਕਰਾਂਗੇ ਤੁਸੀਂ ਯਾਦ ਰੱਖੋਗੇ ਇੱਕ ਹੋਰ ਜਾਂ ਲੈ ਜਿਹੜੀ ਇਹ ਨਾ ਸਿੱਧੂ ਸਾਹਿਬ ਨੇ ਇੱਕ ਗੱਲ ਕਹੀ ਨਾ ਅ ਤਿਵਾੜੀ ਸਾਹਿਬ ਨੂੰ ਬੈਠੋ ਚਲੋ ਇੱਕ ਗੱਲ ਯਾਦ ਆ ਗਈ ਤੁਹਾਨੂੰ ਕਰ ਦਿੰਦਾ ਪਿਛਲਾ ਇਲੈਕਸ਼ਨ ਸੀ ਤਾਂ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਚੰਡੀਗੜ੍ਹ ਨੂੰ ਇੱਕ ਸਟੇਟ ਬਣਾ ਦੇਣਾ ਜੀ ਪਰ ਤੁਸੀਂ ਪੰਜਾਬ ਦਾ ਦਾਅਵਾ ਖਤਮ ਕਰਨਾ ਚਾਹੁੰਦੇ ਆਂ ਇਹ ਉਹ ਤੁਸੀਂ ਪੰਜਾਬ ਪੁੱਛੋ ਤੇ ਜਿਹੜੇ ਸਾਡੀ ਬੱਚਿਆਂ-ਭੁਜਾਂ ਚੰਡੀਗੜ੍ਹ ਲੈ ਜਾ ਰਹੇ ਹੋ ਸਾਡੀ ਯੂਨੀਵਰਸਿਟੀ ਸਾਡੇ ਨਾਲ ਕਿਵੇਂ ਘਟ ਸਕਦੇ ਆਂ ਦੱਸੋ ਇਹ ਦਰਾਏ ਦੇ ਬਾਰੇ ਇਹਦਾ ਕਾਰਨ ਕੀ ਹੈ ਔਰ ਜਿਹੜੇ ਭਾਜਪਾ ਵਾਲੇ ਕਹਿੰਦੇ ਰਹਿੰਦੇ ਨੇ ਸੁਬਾ ਸ਼ਾਮ ਸਾਡੀ ਸਰਕਾਰ ਲਿਆਓ ਅਸਲ ਫਾਇਦਾ ਪੰਜਾਬ ਦਾ ਅਸੀਂ ਕਰਾਂਗੇ ਉਹ ਸੌਰੀਓ ਤੁਸੀਂ ਸਰਕਾਰ ਆਉਣ ਤੋਂ ਬਿਨਾ ਹੀ ਸਾਡੀ ਯੂਨੀਵਰਸਿਟੀ ਖੋਲ੍ਹ ਲੱਗੇ ਹੋ ਜੇ ਤੁਹਾਡੀ ਸਰਕਾਰ ਆ ਗਈ ਮੈਨੂੰ ਤਾਂ ਨਹੀਂ ਲੱਗਦਾ ਤੁਸੀਂ ਸਾਡੇਆਂ ਜ਼ਮੀਨਾਂ ਵੀ ਛੱਡੋਗੇ ਸਾਨੂੰ ਡਰ ਹੈ ਜ਼ਮੀਨਾਂ ਦੀ ਕੋਸ਼ਿਸ਼ ਔਖੇ ਕਰ ਚੁੱਕਿਆ ਲੈਂਡ ਪੋਲਿੰਗ ਵੀ ਤਾਂ ਰਲ ਪਈ ਹੈ ਹਾਂ ਹਾਂ ਸਾਹਿਬ ਅਸਲ ਜਿਹੜਾ ਪੰਜਾਬ ਇੰਜੀਨੀਅਰਿੰਗ ਕਾਲਜ ਹੈਗਾ ਉਹ 1920 21 ਦੇ ਵਿੱਚ ਲਾਹੌਰ ਦੇ ਵਿੱਚ ਸੀ ਸਾਡੇ ਕੋਲ ਇੱਥੇ ਜਿਹੜਾ ਨਾਲ ਹੈਗਾ ਪੀਜੀ ਤੇ ਪਰਲੇ ਪਾਸੇ ਪੈਕ ਬਣਾ ਕੇ ਸਖੋ ਕੇ ਲੱਗੇ ਔਰ ਆਪ ਨੂੰ ਪਤਾ ਹੀ ਨਹੀਂ ਲੱਗਾ ਕਿ ਇਹ ਸਗਾ ਨਿਹਾਰ ਤੇ ਫਿਰ ਸ਼ਿਟ ਹੋਇਆ ਹੈ ਪੰਜਾਬ ਦੇ ਇੰਜੀਨੀਅਰਿੰਗ ਕਾਲਜ ਸੀ ਇਹਦਾ ਨਾਮ ਹੈ ਜਿਹੜਾ ਅਜੇ ਤੋ ਯੂਨੀਵਰਸਿਟੀ ਬਣ ਗਈ ਹੈ ਤੁਸੀਂ ਤੋ ਉਹ ਵੀ ਖੋ ਲਿਆ ਸਾਡੇ ਤੁਸੀਂ ਪੁੱਲੇ ਛੱਡ ਕੀ ਰਹੇ ਹੋਗੇ ਫਿਰ ਤੁਸੀਂ ਸਾਨੂੰ ਕਹਿ ਦੇਣੋ ਅਸੀਂ ਬਾਗੀ ਹੁੰਨੇ ਆਂਗੇ ਫਿਰ ਤੁਸੀਂ ਸਾਨੂੰ ਅਸੀਂ ਗਰਮ ਗੱਲਾਂ ਕਰਦੇ ਆ ਜੀ ਜਦੋਂ ਤੁਸੀਂ ਸਾਡੇ ਨਾਲ ਕਲਮ ਦੇ ਨਾਲ ਤਾਂ ਤੁਸੀਂ ਤੁਹਾਡੇ ਮਨ ਦੇ ਵਿੱਚ ਬੇਈਮਾਨੀ ਹੈ ਜੀ ਹੂੰ ਜਿੰਨੇ ਤੋ ਮੈਂ ਤਵਾਰੀ ਸਾਹਿਬ ਨੂੰ ਕੁਝ ਨਹੀਂ ਕਹਣਾ ਤੁਸੀਂ ਵਕੀਲ ਹੋ ਜਿਹੜਾ 60 40 ਦਾ ਜੱਜਾਂ ਦਾ ਕੋਟਾ ਹੈਗਾ ਕੀ ਇੱਥੋਂ ਦਾ ਜਿਹੜੇ 엘ੀਟ ਹੈਗੇ ਵਕੀਲ ਜਾਂ ਉਹਨਾਂ ਦੇ ਪਰਿਵਾਰ ਉਹਨਾਂ ਨੂੰ ਜੱਜ ਦੁਬਾਰੇ ਵਾਰੀ ਵਾਰੀ ਨਹੀਂ ਲਾਇਆ ਜਾਂਦਾ ਸਾਡੇ ਚ ਕੋਈ ਅਸੀਂ ਅਨੇ ਕੋਈ ਕੋਈ ਅਨਪੜਾਂ ਕੇ ਜਾਂ ਕੋਈ ਹੋਰ ਹੈ ਇਹ ਗੱਲ ਦੂਸਰੀ ਗੱਲ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਪੁੱਛਣੀ ਚਾਹਣਾ ਵਾਰ-ਵਾਰ ਸਾਨੂੰ ਕਿਹਾ ਜਾਂਦਾ ਹੈਗਾ ਕਿ ਅਸੀਂ ਜੀ ਗਿਆਨੀ ਜਿਆਰ ਸਿੰਘ ਨੂੰ ਪ੍ਰਧਾਨ ਪ੍ਰੈਜ਼ੀਡੈਂਟ ਆਫ ਇੰਡੀਆ ਬਣਾਇਆ ਰਾਸ਼ਟਰਪਤੀ ਬਣਾਇਆ ਡਾਕਟਰ ਮਰਮੋਨ ਸਿੰਘ ਨੂੰ ਅਸੀਂ ਪ੍ਰਾਈਮ ਮਿਨਿਸਟਰ ਬਣਾਇਆ ਜੇ ਜੇ ਸਿੰਘ ਨੂੰ ਅਸੀਂ ਤੁਹਾਡਾ ਚੀਫ ਆਫ ਆਰਮੀ ਬਣਾਇਆ ਦੇਖੋ ਅਸੀਂ ਤੁਹਾਨੂੰ ਕਿੰਨੀ ਰਿਸਪੈਕਟ ਦੇ ਰਹੇ ਹਾਂ ਤੁਸੀਂ ਸਾਡੇ ਨਾਲ ਮੈਂ ਇੱਕ ਗੱਲ ਕਹਿਣੀ ਚਾਹਣਾਗਾ ਡਾਕਟਰ ਮਨਮੋਹ ਸਿੰਘ ਨੂੰ ਪ੍ਰਾਈਮ ਮਿੰისტਰ ਬਣਾ ਸਕਦੇ ਤੁਸੀਂ ਪਰ ਇਸ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਵੀ ਬਣਾ ਸਕਦੇ ਸੀ ਕਿਉਂਕਿ ਜਿਹੜੀ ਤੁਹਾਡੀ ਸੋਚ ਹੈਗੀ ਉਹ ਸਾਡੀਆਂ ਨਸਲਾਂ ਨੂੰ ਉਹ ਤੁਸੀਂ ਇਤਿਹਾਸ ਪੜਾਉਣਾ ਚਾਹੁੰਦੇ 47 ਤੋਂ ਬਾਅਦ ਸਾਡਾ ਇਤਿਹਾਸ ਬਦਲਿਆ ਹੁਣ ਆਰਐਸ ਆਪਦੇ ਮੁਤਾਬਕ ਇਤਿਹਾਸ ਬਦਲੂਗੀ ਸਾਡਾ ਔਰ ਸਾਡਾ ਜਿਹੜੀ ਤੁਸੀਂ ਇਕੱਲੀ ਇਹ ਨਹੀਂ ਹੈਗੀ ਤੁਹਾਡਾ ਕਿਉਂਕਿ ਜਿਹੜਾ ਸਾਰਾ ਹੈ ਨਾ ਜਦੋਂ ਬੁੱਧਿਜ਼ਮ ਖਤਮ ਹੋਇਆਗਾ ਜੋ ਜਿਵੇਂ ਜਲੋ ਟੈਕਸਲਾ ਯੂਨੀਵਰਸਿਟੀ ਤੇ ਨਲੰਦਾ ਦੀ ਯੂਨੀਵਰਸਿਟੀ ਨੂੰ ਕਈ ਕਈ ਸਾਲਾਂ ਤੱਕ ਉਹ ਅੱਗ ਵਿੱਚ ਕਿਤਾਬਾਂ ਸੜੀਆਂ ਗਈਆਂ ਉਹ ਕਿਉਂ ਸੜੀਆਂ ਤੁਹਾਡੀ ਸੋਚ ਉੱਥੋਂ ਨਿਕਲ ਕੇ ਆ ਰਹੀ ਹੈ ਜਿਹੜੀ ਅੱਜ ਤੱਕ ਜਿਹੜੀ ਇਹ ਮੂਵ ਹੈਗੀ ਸਾਡੀ ਜਿਹੜੀ ਪੜ੍ਹਾਈ ਹੈਗੀ ਜਿਹੜੀ ਪੰਜਾਬ ਦੀ ਅੰਗਰੇਜ਼ ਨੇ ਖਤਮ ਕੀਤੀ ਉਸ ਤੋਂ ਮੈਂ ਸਾਰਿਆਂ ਪੰਜਾਬੀਆਂ ਨੂੰ ਦੱਸਣਾ ਚਾਹਣਾ ਕਿ ਟੈਕਸਲਾ ਯੂਨੀਵਰਸਿਟੀਜ਼ ਅਰ ਨਲੰਦਾ ਦੇ ਵਿੱਚ ਰਵਾਈਵਲ ਆਫ ਜਿਹੜਾ ਇਹਨਾਂ ਨੇ ਆਦਰ ਰਵਾਈਵ ਕਰਨ ਦੇ ਜਿਹੜਾ ਇੱਥੋਂ ਦਾ ਲੋਕਲ ਸੀ ਇਹਨਾਂ ਨੇ ਇਹਨਾਂ ਨੇ ਬੁੱਧਿਜ਼ਮ ਨੂੰ ਖਤਮ ਕਰਨ ਦੇ ਲਈ ਅੱਗ ਲਾਈ ਸੀ ਕਿਉਂ ਸੀ ਉੱਥੇ ਕਿਹੜਾ ਕੋਈ ਲੜਾਈ ਹੁੰਦੀ ਸੀ ਬੁੱਧਿਜ਼ਮ ਤਾਂ ਕੋਈ ਲੜਾਈ ਦੀ ਗੱਲ ਹੀ ਨਹੀਂ ਹੈਗੀ ਮੈਂ ਪੁੱਛਣਾ ਚਾਹੁੰਨਾ ਕੀ ਕੋਈ ਇੱਥੇ ਮਿਨਿਓਰਿਟੀ ਨੂੰ ਅਜੇ ਤੱਕ ਕੋਈ ਤੁਸੀਂ ਵਾਈਸ ਚਾਂਸਲਰ ਲਾਇਆ ਡਾਕਟਰ ਭੀਮਰਾਓਂ ਅੰਬੇਦਕਰ ਦੇ ਨਾਂ ਤੇ ਤੁਸੀਂ ਇੱਥੇ ਕੋਈ ਹਾਲ ਤਾਂ ਬਣਾ ਦੇ ਕੇ ਬਿਲਡਿੰਗ ਦਾ ਨਾਂ ਨਾ ਰੱਖਤਾ ਕੀ ਤੁਸੀਂ ਉਹਦੇ ਵਿੱਚ ਕੋਈ ਉਹਨਾਂ ਦੇ ਵਿੱਚ ਕੋਈ ਵਾਈਸ ਚਾਂਸਲਰ ਲਾਇਆਗਾ ਤੁਸੀਂ ਕਿਦੇ ਨਹੀਂ ਲਾਓਗੇ ਕਿਉਂਕਿ ਤੁਹਾਨੂੰ ਪਤਾ ਹੈਗਾ ਵੈਸੇ ਇੱਕ ਨਾ ਲੜ ਜੂਗਾ ਤੁਹਾਡੇ ਅੱਗੇ ਸਿੱਧੂ ਸਾਹਿਬ ਇਨਾਂ ਦੇ ਪ੍ਰਧਾਨ ਨੇ ਵੇਖੋ ਕਹਿ ਤਾਂ ਦਿੱਤਾ ਸਰਦਾਰ ਬੁੱਟਾ ਸਿੰਘ ਨੂੰ ਕਿਵੇਂ ਅਸੀਂ ਬਣਾਇਆ ਸੀ ਔਰ ਬਾਦਿਆਂ ਵੱਡੀ ਜਾਂਦੇ ਨੇ ਭਾਈ ਅੱਜ ਤੱਕ ਇਹ ਬਣਾਉਂਦੇ ਆ ਅੱਜ ਤੱਕ ਤੁਸੀਂ ਦੱਸੋ ਕਿਹੜਾ ਪੋਲੀਟੀਕਲ ਲੀਡਰ ਹੋਇਆ ਜਿਨੇ ਪੰਜਾਬ ਪੱਕੀ ਫੈਸਲਾ ਲਿਆ ਹੋਵੇ ਜਾਂ ਪੰਜਾਬ ਪੱਕੀ ਸੋਚਿਆ ਹੋਵੇ ਤੁਸੀਂ ਦੇਖ ਲਓ ਵੀ 1966 ਦਾ ਪੰਜਾਬ ਸੂਬਾ ਬਣਿਆ ਪਰ ਅੱਜ ਤੱਕ ਸਾਨੂੰ ਇੱਕ ਅਜੇ ਲੀਡਰ ਨਹੀਂ ਮਿਲੇ ਪੰਜ ਜਿਹੜੇ ਬੰਦੇ ਪੰਜਾਬ ਦੀ ਗੱਲ ਦਿੱਲੀ ਨਾਲ ਐ ਅੱਖ ਚੱਕ ਪਾ ਕੇ ਵਾਸਪਾ ਕਰਾਂਗੇ 10 ਤਰੀਕ ਨੂੰ ਇੱਕ ਗੱਲ ਕਰਾਂਗੇ ਭੈਣ ਜੀ ਇੱਕ 10 ਤਰੀਕ ਇੱਕ 10 ਕਹਿੰਦੇ 10 ਤਰੀਕ ਨੂੰ ਆਪਾਂ ਇੱਕ ਗੱਲ ਕਰਾਂਗੇ 10 ਤਰੀਕ ਨੂੰ ਇੱਕ ਗੱਲ ਕਰਾਂਗੇ ਕਿ ਜੇ ਕਾਂਗਰਸ ਜਾਂ ਜਿੰਨੀਆਂ ਹੋਰ ਪਾਰਟੀਆਂ ਨੇ ਇਹ ਚਾਹੇ ਆਪ ਵਾਲੇ ਹੋਣ ਹੋਰ ਹੋਣ ਜੀ ਇਹਨਾਂ ਦੀ ਭਾਗੀਦਾਰੀ ਜਾਂ ਖੁਦ ਦੀ ਸਰਕਾਰ ਸੈਂਟਰ ਚ ਆਊਗੀ ਤਾਂ ਕੀ ਇਹ ਐਜੂਕੇਸ਼ਨ ਦੇ ਰਾਈਟ ਪੰਜਾਬ ਨੂੰ ਵਾਪਸ ਕਰ ਰਣਗੇ ਕੀ ਇਹ ਵਾਦਾ ਕਰਨਗੇ ਸਟੇਜ ਤੇ ਖੜ ਕੇ 10 ਤਰੀਕ ਨੂੰ ਕਿ ਯੂਨੀਵਰਸਿਟੀ ਦੇ ਵਿੱਚ ਅੱਗੇ ਤੋਂ ਇਹ ਗੱਲ ਨਾ ਹੋਵੇ ਜੋ ਅਸੀਂ ਪ੍ਰਪੋਜ਼ਲ ਦੇਵਾਂਗੇ ਉਹਨੂੰ ਮੰਨਣਗੇ ਜੇ ਨਹੀਂ ਮੰਨਣਗੇ ਤਾਂ ਫਿਰ ਗੋਗਲੂਆ ਤੋਂ ਮਿੱਟੀ ਕਿਉਂ ਝਾੜ ਰਹੀ ਐ ਇੱਥੇ ਆ ਕੇ ਇਹ ਤਾਂ ਮਤਲਬ ਆ ਹੀ ਆ ਨਾ ਕਿ ਹੁਣ ਉਹਨਾਂ ਦਾ ਰਾਜ ਆ ਉਹ ਦੱਬੀ ਜਾਂਦੇ ਫਿਰ ਥੋੜਾ ਹੁੱਟੂ ਦੱਬ ਲੂ ਉਹੀ ਕਿੰਨਾ ਚਿਰ ਧਰਨੇ ਲੱਜਲਾਂਗੇ ਲੋਕਾਂ ਕੋਲੇ ਬਹਿ ਕੇ ਕਮਿਟ ਕਰਿਓ ਜੀ ਜੀ ਜਿੰਨੀਆਂ ਬਾਕੀ ਪਾਰਟੀਆਂ ਨੇ ਬੀਜੇਪੀ ਤੋਂ ਬਿਨਾ ਕਿ ਜੇ ਉਹਨਾਂ ਦਾ ਰਾਜ ਆ ਗਿਆ ਤਾਂ ਉਹ ਇਹ ਕਰਨਗੇ ਨਹੀਂ ਤਾਂ ਫਿਰ ਭਾਈ ਇਹ ਹੀ ਫਰਕ ਹੈ ਕਿ ਤੁਹਾਡੇ ਕੋਲੇ ਮੌਕਾ ਨਹੀਂ ਉਹਨਾਂ ਕੋਲੇ ਮੌਕਾ ਧੱਕਾ ਕਰਨ ਦਾ ਉਹ ਕਰ ਹੀ ਜਾਂਦੇ ਮੈਂ ਸਿਰਫ ਇੱਕ ਆਖਰੀ ਗੱਲ ਸਰਿਕਾ ਭੈਣ ਜੀ ਕੁਝ ਕਹਿਣਾ ਚਾਹੁੰਦੇ ਨੇ ਇੱਕ ਵਾਰੀ ਜਲਦੀ ਨਾਲ ਛੋਟਾ ਜਿਹਾ ਜਿਓ ਜੇ ਫਿਰ ਆਪਾਂ ਆ ਗਿਆ ਲੈ ਕੇ ਕਰੀ ਜਿਵੇਂ ਕੁੱਤੇ ਬੀਤੀ ਕਰਨਾ ਚਾਹੀਦੀ ਹੈ ਰਾਹੁਲ ਗਾਂਧੀ ਜੀ ਇਹ ਮੈਰੋ ਗਾਂਧੀ ਜੀ ਨੇ ਬਣਾਈ ਸੀ ਇਹ ਯੂਨੀਵਰਸਿਟੀ ਮੈਂ ਉਹ ਕਿਤੇ ਰੰਜਿਸ਼ ਕਾਣੀ ਹੈਗੀ ਨਹੀਂ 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 ਪੈਜੀ ਇਹ ਨਹੀਂ ਨਹੀਂ ਇਹ ਯੂਨੀਵਰਸਿਟੀ ਇਹ ਯੂਨੀਵਰਸਿਟੀ 1100 ਇਹ ਯੂਨੀਵਰਸਿਟੀ 1185 ਕਸ 1185 ਵੀ ਬਣੀ ਹੈ ਦਾ ਸਪੋਰਟ ਨਾਲ ਉਹ ਦਸਰ ਜੇ ਉਹ ਆਏ ਪਾਵਰ ਸਾਡੀ ਸਪੋਰਟ ਇਹ ਹੀ ਇਹ ਮੈਂ ਕਹਿ ਰਿਹਾ ਇਹ ਹੀ ਕਹਿ ਰਿਹਾ ਭਾਈ ਜੀ ਕਿ 1882 ਵੀ ਆ ਔਰ ਇਹਨਾਂ ਨੇ ਵੀ ਬਥੇਰੇ ਚੰਦ ਜਾੜੇ ਪਾ ਲਾ ਆ ਪੰਜਾਬ ਜੋ ਤਰਾਸਦੀ ਹੈ ਨਾ ਇਹ ਸਾਰਾ ਕੁਝ ਕਾਂਗਰਸੀ ਦਾ ਨਹੀਂ ਕੀਤਾ ਔਰ ਮੈਂ ਇਹ ਨਹੀਂ ਕਹਿ ਰਿਹਾ ਕਿ ਪਤਾ ਕੀ ਗੱਲ ਚਾਹੇ ਚਾਹੇ ਕਾਂਦੀ ਹੋਣ ਚਾਹੇ ਕਾਂਗਰਸੀ ਹੋਣ ਕਿਸੇ ਦੀ ਵੀ ਚੰਗੀ ਨਜ਼ਰ ਪੰਜਾਬ ਤੇ ਕਦੇ ਨਹੀਂ ਪਾਈ ਵਰਨਾ ਸਾਢੇ 4 ਲੱਖ ਦਾ ਕਰਜ਼ਾ ਕਿਵੇਂ ਹੋ ਗਿਆ ਸਭ ਤੋਂ ਅਗਲਾ ਸਟੇਟ ਸਭ ਤੋਂ ਪਿੱਛੇ ਚਲਿਆ ਗਿਆ ਸਾਡੇ ਇਥੋਂ ਕੋਈ ਫਲਾਈਟ ਨਹੀਂ ਇੰਟਰਨੈਸ਼ਨਲ جتਕੇ ਸਭ ਤੋਂ ਜ਼ਿਆਦਾ ਬਾਹਰ ਸਾਡੇ ਇਹ ਪਤਾ ਕਿਉਂ ਨਹੀਂ ਕਿਉਂ ਅਜਿਵੇਂ ਤੁਹਾਨੂੰ ਕਿਉਂ ਇੰਨਾ ਭਾਕੇ ਤੁਹਾਡੇ ਨਾਲ ਗੱਲਾਂ ਕਰਵਾ ਰਹੇ ਆ ਕਿ ਇਹ ਇੱਕ ਦੁੱਖ ਦੀ ਗੱਲ ਹੈ ਕਿ ਸਾਡੇ ਪੰਜਾਬ ਚ ਹਿੰਦੂ ਕਦੇ ਹੈ ਸੋਚਣ ਲੱਗ ਜਾਂਦਾ ਸਿੱਖ ਹੈ ਦਲਤ ਹੁਣੇ ਕੋਸ਼ਿਸ਼ ਕਰ ਰਹੀ ਹੈ ਕਿ ਦਲਤ ਐ ਸੋਚੇ ਜੱਟ ਐ ਐਸਾ ਕੀ ਹੈ ਸਾਨੂੰ ਇਨਸਾਨ ਹੋ ਕੇ ਇੱਕ ਪੰਜਾਬੀ ਹੋ ਕੇ ਸਾਡੇ ਹੱਕਾਂ ਨੂੰ ਸਾਹਮਣੇ ਰੱਖ ਕੇ ਫਿਰ ਬੋਲ ਪਾਈਏ ਨਾ ਕਿ ਅੱਛਾ ਇਹ ਇਤਰਬਾਰੇ ਤਾਂ ਅਸੀਂ ਲੈਸ਼ਰ ਪਾਰਟੀ ਨੂੰ ਉਹ ਇਹ ਦਿਨ ਚਾਹ ਰਿਹਾ ਕੀ ਕੀ ਮੰਗਲ ਸਾਹਮਣੇ ਆਣ ਲੱਗੇ ਨੇ ਕੀ ਕੀ ਮੰਗਲ ਸਾਹਮਣੇ ਆਣ ਲੱਗੇ ਨੇ ਲੋਕ ਗੰਦੇ ਗੰਦੇ ਚਿੱਲਾਨ ਲੱਗੇ ਨੇ ਬਦਲ ਦਾਲੋ ਬਦਲ ਦੋ ਇਸ ਤਲਾਬ ਦਾ ਅਦਨ ਉਹ ਇਸ ਤਲਾਬ ਦਾ ਪਾਣੀ ਕਮਲ ਦੇ ਫੁੱਲ ਕਮਲਾਂ ਲੱਗੇ ਨੇ ਬਹੁਤ ਅੱਛੀ ਗੱਲ ਹੈ ਔਰ ਇਸ ਪੰਜਾਬੀ ਨੂੰ ਮੈਂ ਤੁਹਾਨੂੰ ਇੱਕ ਹੋਰ ਦੱਸਾਂ ਜੇ ਕਿਤੇ ਉਦੋਂ ਵੀ ਥੋੜੇ ਵਰਗੀਆਂ ਪਹਿਨਾ ਹੁੰਦੀਆਂ ਜਦੋਂ ਭਾਸ਼ਾ ਦੇ ਆਧਾਰ ਤੇ ਪੰਜਾਬ ਬਣਾਇਆ ਗਿਆ ਤਾਂ ਸਾਡਾ ਅੱਜ ਜ਼ਿਆਦਾ ਲੰਬਾ ਚੌੜਾ ਹੋਣਾ ਸੀ ਬਲਕਿ ਜਿਹੜਾ ਹੱਕੀ ਸਾਡਾ ਸੀ ਕਰਨਾਲ ਸਿਰਸਾ ਕਾਂਗੜਾ ਤੱਕ ਉਹ ਵੀ ਸਾਥੋਂ ਕੋਲਿਆ ਪਰ ਥੈਂਕ ਗੋਡ ਤੁਸੀਂ ਹੁਣ ਐਂ ਸਾਡੇ ਸੁਰਤ-ਸੋਰ ਮਲਾ ਰਹੇ ਹੋ ਇੱਕ ਆਖਰੀ ਗੱਲ ਇਹ ਯੂਨੀਵਰਸਿਟੀ ਤੁਹਾਡੀ ਹੈ ਤੁਹਾਡੇ ਸ਼ਾਇਦ ਬੇਟੇ ਵੱਡੇ ਹੋਣ ਦੀ ਉਹਨਾਂ ਦੀ ਹੋਊਗੀ ਜਾਂ ਤੁਹਾਡੇ ਬਜ਼ੁਰਗਾਂ ਦੀ ਹੋਊਗੀ ਜਾਂ ਤੁਹਾਡੀ ਹੋਊਗੀ ਇਹ ਧਰੋਆ ਰ ਪੰਜਾਬ ਦੀ ਇਸ ਦੇਸ਼ ਦੀਆਂ ਸਭ ਤੋਂ ਪੁਰਾਣੀਆਂ ਦੋ ਯੂਨੀਵਰਸਟੀਆਂ ਚੋਂ ਇੱਕ ਯੂਨੀਵਰਸਿਟੀ ਸੀ ਇਹ ਲਾਹੌਰ ਹੁਸ਼ਿਆਰਪੁਰ ਸ਼ਿਮਲਾ ਹੁੰਦੀ ਹੋਈ ਇੱਥੇ ਪਹੁੰਚੀ ਹੈ ਇਹਨੂੰ ਅਸੀਂ ਬਚਾਉਣਾ ਹੈ ਔਰ ਇਸ ਨੂੰ ਬਚਾ ਕੇ ਇੱਕ ਵੱਡੀ ਲੜਾਈ ਜਿਹੜੀ ਫੈਡਰਲਿਜ਼ਮ ਤੇ ਹੈ ਵੱਧ ਹੱਕਾਂ ਤੇ ਹੈ ਜਿਹਦੇ ਨਾਲ ਦੇਖੋ ਮੇਰੇ ਪਿੰਡ ਕੀ ਪੜਾਇਆ ਜਾਊਗਾ ਉਹ ਬਾਲੇ ਤੋਂ ਵਾਲਾ ਮੁੱਖ ਮੰਤਰੀ ਦਾ ਡਿਸਾਈਡ ਕਰ ਸਕਦਾ ਸਾਡਾ ਉੱਥੇ ਬੈਠਾ ਬੰਦਾ ਕੋਈ ਦਿੱਲੀ ਚ ਬੈਠਾ ਡਿਸਾਈਡ ਨਹੀਂ ਕਰ ਸਕਦਾ ਜਿਹਨੂੰ ਪੰਜਾਬ ਦਾ ਏ ਤੋਂ ਬੀ ਨਹੀਂ ਪਤਾ ਸੋ ਇਹ ਲੜਾਈ ਵੀ ਅੱਗੇ ਹੈਗੀ ਆ ਪਰ ਫਿਲਹਾਲ 10 ਤਰੀਕ ਨੂੰ ਸਾਰਿਆਂ ਨੇ ਪਹੁੰਚਣਾ ਤਾਂ ਜੋ ਦਿੱਲੀ ਵਾਲਿਆਂ ਨੂੰ ਪਤਾ ਲੱਗੇ ਕਿ ਪੰਜਾਬ ਤੇ ਇਵਨ ਹਰਿਆਣਾ ਤੇ ਹਿਮਾਚਲ ਜਾਗ ਗਏ ਨੇ ਔਰ ਉਹਨਾਂ ਦੇ ਟੱਕੇ ਬਰਦਾਸ਼ਤ ਨਹੀਂ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ